ਬੱਚੇ ਦਾ ਸਾਰਾ ਖਰਚਾ ਚੱਕਦੇ ਆ। ਉਹਨਾਂ ਦੀ ਈਵਨ ਜਿਹੜੀ ਵਰਦੀ ਹੈ ਨਾ, ਤੁਹਾਨੂੰ ਆਪ ਪਰਚੇਜ ਕਰੋਗੇ ਪੰਜ ਸੌ ਦੀ ਮਿਲਦੀ ਆ, ਪ੍ਰਾਈਵੇਟ ਤੁਹਾਨੂੰ ਉੱਥੋਂ ਉੱਥੋਂ ਮਿਲਣੀ, ਉਹ ਪੰਜ ਹਜ਼ਾਰ ਦੀ ਮਿਲਣੀ।
ਹੂੰ ਹੂੰ
ਜਿਹੜੀ ਕਿਤਾਬ ਤੁਸੀਂ ਆਪ ਖਰੀਦੋਗੇ ਤੁਹਾਨੂੰ ਸੌ ਦੀ ਮਿਲਣੀ, ਉੱਥੋਂ ਪੰਜ ਸੌ ਦੀ ਮਿਲਣੀ ਹੈ।
ਹੂੰ ਜੀ।
ਔਰ ਹਰ ਸਾਲ ਸਿਲੇਬਸ ਬਦਲਣਾ ਉਹਨਾਂ ਨੇ, ਠੱਗਣਾ ਨਹੀਂ।
ਕਿ ਕੀ ਸਰਕਾਰ ਦੀ ਸਿੱਖਿਆ ਕ੍ਰਾਂਤੀ ਸਿਰਫ ਬਿਆਨਬਾਜ਼ੀ ਹੈ?
ਹੁਣ ਪੰਜਾਬ ਦੇ ਇਹਦੇ ਪ੍ਰਾਇਮਰੀ ਤੇ ਮਿਡਲ ਸਕੂਲ ਨੱਬੇ ਪਰਸੈਂਟ ਸਕੂਲ ਆ ਜਿਨ੍ਹਾਂ ਵਿੱਚ ਖੇਡ ਮੈਦਾਨ ਹੀ ਹੈ ਨਹੀਂ, ਜਿਨ੍ਹਾਂ 'ਚ ਹੈਡ ਟੀਚਰ ਹੈ ਨਹੀਂ, ਜਿਨ੍ਹਾਂ ਦੇ ਵਿੱਚ ਮਤਲਬ ਕੁਝ ਵੀ ਹੈ ਨਹੀਂ।
ਹੂੰ ਆਮ ਆਦਮੀ ਪਾਰਟੀ ਸਰਕਾਰ ਦੀ ਸਿੱਖਿਆ ਕ੍ਰਾਂਤੀ ਦੇ ਦਾਅਵਿਆਂ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ।
ਹੁਣ ਇੱਕ ਲੱਖ ਸਕੂਲ 'ਚ ਬੱਚੇ ਪੜ੍ਹਦੇ ਜਿੱਥੇ ਟੀਚਰ ਇੱਕ ਆ, ਛੁੱਟੀ ਉਹਨੇ ਜਾਣਾ, ਬੱਚਾ ਕੀ ਕਰਾਊਗਾ? ਮਿਡ ਡੇ ਮੀਲ ਕਰਾਊਗਾ, ਕੀ ਕਰਾਊਗਾ? ਇੱਕ ਲੱਖ ਸਕੂਲਾਂ ਦੇ ਪੜ੍ਹਨ ਵਾਲੇ ਵਿਦਿਆਰਥੀਆਂ ਦਾ ਭਵਿੱਖ ਖਤਰੇ ਪੈ ਗਿਆ। ਜਦੋਂ ਇਹ ਸ਼ੋਅ ਕਰਦੇ ਨਾ, ਇਹ ਜਿਹੜੇ ਅਖਬਾਰਾਂ ਤੇ ਇਸ਼ਤਿਹਾਰ ਆ, ਸਰਕਾਰੀ ਸਕੂਲਾਂ ਦਾਖਲੇ ਸ਼ੁਰੂ, ਸ਼ੁਰੂ 'ਚ ਕੀ ਲਿਖਿਆ ਕਿ ਅਸੀਂ ਕੀ ਦੇਵਾਂਗੇ, ਬੱਚਾ ਜਿਹੜਾ ਹੋਊਗਾ ਉਹਦੀ ਫੀਸ ਮਾਫ, ਉਹਨੂੰ ਕੋਈ ਫੰਡ ਨਹੀਂ, ਉਹਨੂੰ ਯੂਨੀਫਾਰਮ ਦੇਵਾਂਗੇ, ਉਹਨੂੰ ਇੱਕ ਦੁਪਹਿਰ ਦਾ ਖਾਣਾ ਵੀ ਦੇਵਾਂਗੇ, ਉਹਨੂੰ ਕਿਤਾਬਾਂ ਦੇਵਾਂਗੇ, ਉਹਨੂੰ ਕਾਪੀਆਂ ਦੇਵਾਂਗੇ, ਉਹਨੂੰ ਫਰਨੀਚਰ ਦੇਵਾਂਗੇ, ਸਕੂਲ ਦੇਵਾਂਗੇ।
ਹੂੰ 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 ਹੂੰ
ਕਮਾਲ ਆ, ਇੰਨਾ ਕੁਝ ਦੇ ਰਹੇ ਆ, ਬੱਚੇ ਫੇਰ ਕਿਉਂ ਹੈ ਨਹੀਂ? ਪਰ ਉਹ ਨਹੀਂ ਦੱਸਦੇ, ਇਹ ਗੱਲ ਨਹੀਂ ਵਿੱਚ ਦੱਸਦੇ ਇਸ਼ਤਿਹਾਰ ਦੇ, ਅਸੀਂ ਅਧਿਆਪਕ ਨਹੀਂ ਦੇਵਾਂਗੇ।
ਹੂੰ ਅਧਿਆਪਕ ਨਹੀਂ ਦੇਵਾਂਗੇ। ਜੀ ਹਾਂਜੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ R P D twenty four T V ਤੇ। ਤੇ ਦੋਸਤੋ, ਮੈਂ ਕਰਮ ਸੋਢੀ ਤੇ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਤੀਸਰੀ ਅੱਖ ਦਾ ਚਿੱਟਾ ਮੋਤੀਆਂ। ਗੱਲ ਕਰਾਂਗੇ ਪੰਜਾਬ ਦੇ ਵਿੱਚ ਸੱਤਾਧਾਰੀ ਆਮ ਆਦਮੀ ਪਾਰਟੀ ਯਾਨੀ ਕਿ ਆਪ ਸਰਕਾਰ ਦੇ ਵੱਲੋਂ ਸਿੱਖਿਆ ਕ੍ਰਾਂਤੀ ਦੇ ਨਾਅਰੇ ਦੇ ਨਾਲ ਕੀਤੇ ਜਾ ਰਹੇ ਵੱਡੇ ਵੱਡੇ ਦਾਅਵਿਆਂ ਦੀ ਹਕੀਕਤ ਹੁਣ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੀ ਸਖਤ ਟਿੱਪਣੀ ਦੇ ਨਾਲ ਹੁਣ ਸਾਹਮਣੇ ਆ ਰਹੀ ਹੈ। ਗੱਲ ਕੀਤੀ ਜਾਵੇ ਅੰਮ੍ਰਿਤਸਰ ਜ਼ਿਲ੍ਹੇ ਦੀ, ਤਾਂ ਅੰਮ੍ਰਿਤਸਰ ਜ਼ਿਲ੍ਹੇ ਦੇ ਗਵਰਨਮੈਂਟ ਮਿਡਲ ਸਕੂਲ ਤੇ ਪਿਆਲਾ ਦੀ ਇੱਕ ਹਿੰਦੀ ਅਧਿਆਪਕਾ ਦੀ ਬਦਲੀ ਨੂੰ ਲੈ ਕੇ ਦਾਇਰ ਪਟੀਸ਼ਨ ਦੀ ਸੁਣਵਾਈ ਦੇ ਦੌਰਾਨ ਵਕੀਲ ਦੇ ਵੱਲੋਂ ਸਿੱਖਿਆ ਵਿਭਾਗ ਦੀ ਬੁਰੀ ਹਾਲਤ ਨੂੰ ਅਦਾਲਤ ਦੇ ਸਾਹਮਣੇ ਰੱਖਣ ਦੇ ਉੱਤੇ ਮਾਨਯੋਗ ਜਸਟਿਸ ਐਨ ਐਸ ਸ਼ੇਖਾਵਤ ਨੇ ਸਿੱਖਿਆ ਵਿਭਾਗ ਦੇ ਸਕੱਤਰ ਨੂੰ ਹਲਫੀਆ ਬਿਆਨ ਦੇ ਨਾਲ ਸੰਪੂਰਨ ਸੱਚ ਪੇਸ਼ ਕਰਨ ਦਾ ਹੁਕਮ ਦਿੱਤਾ ਹੈ। ਇਹ ਮਾਮਲਾ ਆਪ ਸਰਕਾਰ ਦੇ ਸਿੱਖਿਆ ਸੁਧਾਰਾਂ ਦੇ ਦਾਅਵਿਆਂ ਦੀ ਪੋਲ ਖੋਲਦਾ ਹੈ ਤੇ ਸਵਾਲ ਚੁੱਕਦਾ ਹੈ ਕਿ ਕੀ ਸਰਕਾਰ ਦੀ ਸਿੱਖਿਆ ਕ੍ਰਾਂਤੀ ਸਿਰਫ ਬਿਆਨਬਾਜ਼ੀ ਹੈ ਜਾਂ ਫਿਰ ਅਦਾਲਤੀ ਦਖਲ ਦੇ ਨਾਲ ਪੰਜਾਬ ਦੀ ਸਿੱਖਿਆ ਪ੍ਰਣਾਲੀ ਦੇ ਵਿੱਚ ਅਸਲ ਸੁਧਾਰ ਦੀ ਸ਼ੁਰੂਆਤ ਹੋ ਵੀ ਸਕਦੀ ਹੈ। ਇਸ ਵਿਸ਼ੇ ਨੂੰ ਆਪਾਂ ਵਿਸਥਾਰ ਦੇ ਨਾਲ ਸਮਝਾਂਗੇ ਤੇ ਵਿਸਥਾਰ ਦੇ ਨਾਲ ਇਸ ਤੇ ਆਪਾਂ ਜਾਣਕਾਰੀ ਲਵਾਂਗੇ। ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਹਰ ਵਾਰ ਦੀ ਤਰ੍ਹਾਂ ਸਿੱਖਿਆ ਮਾਹਿਰ ਤੇ ਸਿੱਖਿਆ ਸ਼ਾਸਤਰੀ ਸਟੇਟ ਅਵਾਰਡੀ ਰੌਸ਼ਨ ਖੈੜਾ ਜੀ ਸਟੂਡੀਓ ਦੇ ਵਿੱਚ ਮੌਜੂਦ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਖੈੜਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ। ਸੋ ਖੈੜਾ ਸਾਹਿਬ, ਗੱਲ ਕੀਤੀ ਜਾਵੇ ਤਾਂ ਬੀਤੇ ਦਿਨੀ ਮਾਨਯੋਗ ਹਾਈਕੋਰਟ ਦੇ ਵੱਲੋਂ ਅੰਮ੍ਰਿਤਸਰ ਜ਼ਿਲ੍ਹੇ ਦੀ ਹਿੰਦੀ ਵਿਸ਼ੇ ਦੀ ਅਧਿਆਪਕਾ ਦੀ ਬਦਲੀ ਦੇ ਕੇਸ ਲੜਨ ਵਾਲੇ ਵਕੀਲ ਦੇ ਵੱਲੋਂ ਸਿੱਖਿਆ ਵਿਭਾਗ ਦੀ ਹਾਲਤ ਜੋ ਅਦਾਲਤ ਦੇ ਵਿੱਚ ਰੱਖੀ ਗਈ ਹੈ, ਉਸ ਦੇ ਬਾਰੇ ਮਾਨਯੋਗ ਜਸਟਿਸ ਐਨ ਐਸ ਸ਼ੇਖਾਵਤ ਨੇ ਗੰਭੀਰਤਾ ਦੇ ਨਾਲ ਲੈਂਦਿਆਂ ਹੋਇਆਂ ਸਕੱਤਰ ਸਿੱਖਿਆ ਵਿਭਾਗ ਨੂੰ ਸੰਪੂਰਨ ਸੱਚ ਅਦਾਲਤ ਦੇ ਵਿੱਚ ਰੱਖਣ ਦੇ ਲਈ ਕਿਹਾ ਹੈ। ਸੋ ਖੈੜਾ ਸਾਹਿਬ, ਮੈਂ ਇੱਥੇ ਸਵਾਲ ਰੱਖਣਾ ਚਾਹਾਂਗੀ ਕਿ ਕੀ ਆਮ ਆਦਮੀ ਪਾਰਟੀ ਦੀ ਸਰਕਾਰ ਅਦਾਲਤੀ ਦਖਲ ਦੇ ਬਾਵਜੂਦ ਸਿੱਖਿਆ ਕ੍ਰਾਂਤੀ ਦਾ ਢਿੰਡੋਰਾ ਪਿੱਟਣਾ ਇਸੇ ਤਰ੍ਹਾਂ ਹੀ ਜਾਰੀ ਰੱਖੇਗੀ ਜਾਂ ਫਿਰ ਇਹ ਮਾਮਲਾ ਜੋ ਹੈ ਪੰਜਾਬ ਦੀ ਸਿੱਖਿਆ ਪ੍ਰਣਾਲੀ ਦੇ ਵਿੱਚ ਅਸਲ ਸੁਧਾਰਾਂ ਦੀ ਸ਼ੁਰੂਆਤ ਕਰ ਸਕਦਾ ਹੈ? ਕੀ ਲੱਗਦਾ ਤੁਹਾਨੂੰ?
ਹੂੰ ਦੇਖੋ, ਗੱਲ ਕਰਮ ਜੀ ਹੈਗੀ ਹੈ ਕਿ ਆਪਣਾ ਜਿਹੜਾ ਵਿਸ਼ਾ ਹੈ ਨਾ, ਇਹ ਹੈਗਾ ਕਿ ਤੀਸਰੀ ਅੱਖ ਦਾ ਚਿੱਟਾ ਮੋਤੀਆ।
ਹੂੰ ਹੂੰ
ਵੀ ਆਪਾਂ ਕਿਉਂ ਸ਼ੁਰੂ ਕੀਤਾ ਸੀਗਾ ਕਿ ਜਿਹੜਾ ਦਾਅਵਾ ਸੀ ਜਾਂ ਸਰਕਾਰਾਂ ਦੇ ਨੈਤਿਕ ਫਰਜ਼ ਸੀਗੇ ਕਿ ਅਸੀਂ ਆਪਣੇ ਜਿਹੜੇ ਨਾਗਰਿਕ ਹੈਗੇ ਆ, ਜਿਨ੍ਹਾਂ ਕੋਲ ਅਸੀਂ ਵੋਟਾਂ ਲੈਂਦੇ ਆ, ਉਹਨਾਂ ਨੂੰ ਸਿੱਖਿਆ ਤੇ ਸਿਹਤ ਦੀ ਜ਼ਿੰਮੇਵਾਰੀ ਨਿਭਾਉਣੀ ਹੈ ਪੂਰੀ।
ਹੂੰ ਹੂੰ ਹਾਂਜੀ।
ਇਹ ਨਾ ਸਿੱਖਿਆ ਤੋਂ ਵਾਂਝੇ ਰਹਿਣ, ਨਾ ਸਿਹਤ ਤੋਂ ਵਾਂਝੇ ਰਹਿਣ।
ਹੂੰ
ਅਸੀਂ ਉਹ ਸਿਸਟਮ ਕਰਨਾ, ਉਹ ਸੇਵਾਵਾਂ ਦੇਣੀਆਂ ਜਿਹਦੇ ਨਾਲ ਲੋਕ ਮਾਣ ਨਾਲ ਇਹ ਕਹਿ ਸਕਣ ਕਿ ਸਾਡੇ ਹੱਥਾਂ ਦੀਆਂ ਬਣਾਈਆਂ ਸਰਕਾਰਾਂ ਸਾਡੇ ਲਈ ਕੰਮ ਕਰਦੀਆਂ।
ਹੂੰ ਹੂੰ ਜੀ ਹਾਂਜੀ।
ਲੇਕਿਨ ਪਿਛਲੇ ਸਮੇਂ ਤੋਂ ਅਸੀਂ, ਮੈਂ ਚੌਂਤੀ ਕੁ ਸਾਲ ਜੋਬ ਸਰਕਾਰੀ ਸਿੱਖਿਆ ਵਿਭਾਗ 'ਚ ਰਿਹਾ ਹੈਗਾ, ਲੇਕਿਨ ਮੈਂ ਉਲਟ ਦੇਖਿਆ।
ਹੂੰ ਹੂੰ ਹੂੰ
ਪਹਿਲਾਂ ਵੀ ਸਰਕਾਰਾਂ ਰਹੀਆਂ, ਉਹ ਵਿਚਾਰੇ ਅਕਾਲੀ ਸਰਕਾਰ ਰਹੀ ਆ, ਕਾਂਗਰਸ ਸਰਕਾਰ ਰਹੀ, ਰਵਾਇਤੀ ਪਾਰਟੀ ਸਰਕਾਰਾਂ ਰਹੀਆਂ, ਉਹਨਾਂ ਨੇ ਸਿੱਖਿਆ ਨੂੰ ਮਤਲਬ ਨਾ ਕਦੇ ਵੀ ਸੰਜੀਦਗੀ ਨਾਲ ਲਿਆ ਹੀ ਨਹੀਂ।
ਹੂੰ
ਸਿਰਫ ਡਰਾਮਾ ਚੱਲਦਾ ਰਿਹਾ ਇੱਕ, ਮਤਲਬ ਨਾ ਜਿੱਦਾਂ ਇਹ ਆਮ ਗਰੀਬ ਜਿਹਾ ਲੋਕ ਨਹੀਂ ਹੁੰਦੇ, ਘਰਾਂ 'ਚ ਕੋਈ ਆ ਜਾਂਦਾ, ਮੰਗਣ ਵਾਲਾ ਆ ਜਾਂਦਾ ਤੇ ਅਸੀਂ ਉਹਨੂੰ ਕਹਿੰਦੇ ਆਹ ਲੈ ਜਾ, ਇੰਨਾ ਕੁ ਲੈ ਜਾ, ਬਸ ਠੀਕ ਆ।
ਹਾਂਜੀ।
ਤੇ ਜੇ ਕੋਈ ਤਕੜਾ ਬੰਦਾ, ਉਹ ਲਈ ਅਸੀਂ ਬ- ਬਿਸਤਰੇ ਵਿਛਾਉਣ ਡਏ ਹਾਂ, ਬੈੱਡ ਲਾਉਂਦੇ ਹਾਂ ਜਾਂ ਅਸੀਂ ਸੋਫੇ ਸੈੱਟ ਕਰਦੇ ਹਾਂ, ਤੇ ਬਾਕੀ ਨੂੰ ਕਹਿੰਦੇ ਬਾਹਰ ਬਹਿ ਜਾ।
ਹੂੰ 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 ਹੂੰ
ਉਹਦੇ ਬਾਹਰ ਬਣੇ ਲੋਕ ਨੇ ਭਿਖਾਰੀ ਟੂਰ ਦੇ, ਉਹ ਸਾਡੇ ਸਿੱਖਿਆ ਵਿਭਾਗ ਦੇ ਬਣਾਤੇ ਇਹਨਾਂ ਨੇ। ਕਾਰਨ ਕੀ ਹੈ ਕਿ ਪਿਛਲੇ ਸਾਲਾਂ ਤੋਂ ਜਦੋਂ ਦਾ ਨਿੱਜੀਕਰਨ ਹੋ ਗਿਆ ਨਾ ਸਕੂਲਾਂ ਦਾ, ਜ਼ਿਆਦਾ ਇਹਨਾਂ ਨੇ ਮੋਟੀਵੇਟ ਕੀਤਾ ਸਰਕਾਰਾਂ ਨੇ ਨਿੱਜੀਕਰਨ, ਮੰਤਰੀਆਂ ਦੇ, ਉਹ ਰਾਜਨੇਤਾਵਾਂ ਦੇ ਆਪਣੇ ਸਕੂਲ ਕਾਲਜ ਖੁੱਲ੍ਹ ਗਏ।
ਹਾਂਜੀ। ਹੂੰ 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 ਹੂੰ
ਉਹਨਾਂ ਨੇ ਇੱਕ ਇਹਨੂੰ ਬਿਜ਼ਨਸ ਬਣਾ ਲਿਆ, ਔਰ ਬਿਜ਼ਨਸ ਵੀ ਇੱਦਾਂ ਦਾ ਬਣਾ ਲਿਆ ਕਿ ਮਤਲਬ ਕਮਾਲ ਦੀ ਗੱਲ ਕੀਤੀ, ਇੰਡਸਟਰੀ ਤੋਂ ਵੱਧ ਵੀ ਫਾਇਦਾ ਹੋ ਰਿਹਾ ਸੀਗਾ।
ਹੂੰ ਹੂੰ
ਦੇਣਾ ਕਿਸੇ ਨੂੰ ਕੁ- ਕਹਿ- ਕੁਛ ਨਹੀਂ ਗਾ ਤੇ ਲੋਕਾਂ ਤੋਂ ਕਮਾਉਣਾ ਜ਼ਿਆਦਾ ਹੈਗਾ, ਹਨਾ, ਵੱਖ ਗੱਲਾਂ ਨਾਲ।
ਹੂੰ ਜੀ ਜੀ ਜੀ।
ਲੇਕਿਨ ਗੱਲ ਹੈਗੀ ਕਿ ਨਾ ਤਾਂ ਐਜੂਕੇਸ਼ਨ ਦੇ ਸਕੇ ਉਹ, ਨਾ ਲੋਕਾਂ ਨੂੰ ਉਸ ਲੈਵਲ ਤੇ ਬਣਾ ਸਕੇ, ਨਾ ਹੀ ਲੋਕਾਂ ਦੇ ਵਿੱਚ ਕੋਈ ਕ੍ਰਾਂਤੀ ਪੈਦਾ ਕਰ ਸਕੇ ਕਿ ਲੋਕ ਆਪਣੇ ਹੱਕਾਂ ਦੇ ਬਾਰੇ ਜਾਣ ਸਕਣ।
ਹੂੰ ਹੂੰ ਹੂੰ
ਜਿਹੜੀ ਹੱਕਾਂ ਦੇ ਅਧਿਕਾਰਾਂ ਦੀ ਗੱਲ ਆ, ਉਹ ਚੈਪਟਰ ਕਲੋਜ਼ ਕਰਤੇ।
ਜੀ।
ਹੁਣ ਜਿਹੜੇ ਜਿਸ ਸੰਸਥਾਵਾਂ ਦੇ ਟੀਚਰਾਂ ਦਾ ਸ਼ੋਸ਼ਣ ਹੁੰਦਾ ਹੋਵੇ, ਉਹਨਾਂ ਦੇ ਪੜ੍ਹਨ ਵਾਲੇ ਵਿਦਿਆਰਥੀ ਕਦੋਂ ਇਨਕਲਾਬੀ ਹੋ ਸਕਦੇ ਆ?
ਹਾਂਜੀ। ਹੂੰ ਜੀ।
ਉਹ ਵੀ ਸ਼ੋਸ਼ਿਤ ਆ। ਇੱਕ ਨਾ ਖਤਰਨਾਕ ਜਿਹਾ ਡਿਸਪਲਿਨ ਬਣਾ ਕੇ ਇਹਨਾਂ ਨੇ ਲੋਕਾਂ ਨੂੰ ਨਾ ਮਤਲਬ ਉਲਟੇ ਪਾਠ ਪੜ੍ਹਾਤੇ, ਉਹ ਐਜੂਕੇਸ਼ਨ ਰੱਖੀ ਨਹੀਂ।
ਹੂੰ ਹੂੰ ਹੂੰ
ਜਿਹੜੇ ਨਾ ਇੱਕ ਜਗਣਾ ਸੀ, ਇੱਕ ਮੱਥੇ ਜਗਣੇ ਸੀਗੇ, ਜਗਦੇ ਮੱਥਿਆਂ ਵਾਲੇ ਅਸੀਂ ਵਿਦਿਆਰਥੀ ਨਹੀਂ ਪੈਦਾ ਕਰ ਸਕੇ, ਨਾ ਟੀਚਰ ਪੈਦਾ ਕਰ ਸਕੇ।
ਹੂੰ
ਠੀਕ ਆ ਜੀ।
ਜੀ।
ਹੁਣ ਕੀ ਹੋਇਆ ਕਿ ਪਿਛਲੇ ਸਮੇਂ ਨਾ ਜਿਹੜੀ ਉੱਥੇ ਅੰਮ੍ਰਿਤਸਰ ਤੋਂ ਇੱਕ ਮਿਡਲ ਸਕੂਲ ਦੀ ਅਧਿਆਪਕਾ ਦੀ ਮਤਲਬ ਦੋ ਸਾਲ ਪਹਿਲਾਂ ਬਦਲੀ ਹੁੰਦੀ ਹੈ, ਉਹਦੀ ਬਦਲੀ ਇਸ ਕਰਕੇ ਲਾਗੂ ਨਹੀਂ ਹੋਈ ਕਿ ਉਹ ਇੱਕ ਸ਼ਰਤ ਸੀਗੀ ਜੇ ਉੱਥੇ ਪੰਜਾਹ ਪਰਸੈਂਟ ਟੀਚਰ ਘੱਟ ਜਾਂਦੇ ਆ ਤੇ ਫਿਰ ਨਹੀਂ ਬਦਲੀ ਕਰਨੀ।
ਹੂੰ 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 ਜੀ।
ਉਹ ਕੋਰਟ ਜਾਂਦੀ ਆ, ਮੇਰਾ ਕੀ ਕਸੂਰ ਆ ਜੇ ਪੰਜਾਹ ਪਰਸੈਂਟ ਟੀਚਰ ਨਹੀਂ, ਤੇ ਜੇ ਇਹਦਾ ਮਤਲਬ ਹੈਗਾ ਕਿ ਤੁਸੀਂ ਟੀਚਰ ਨਹੀਂ ਦਿੱਤੇ।
ਹੂੰ ਜੀ ਹਾਂਜੀ।
ਉਹ 'ਚ ਮੇਰਾ ਮੇਰੀ ਤੇ ਬਦਲੀ ਮੈਂ ਤਾਂ ਕਰਾਈ ਕਿ ਮੇਰੀ ਲੋੜ ਥੋੜ੍ਹੀ ਸੀਗੀ ਜਾਂ ਮੇਰੇ ਸਮਾਜਿਕ ਜੀਵਨ ਸੀਗਾ ਜਾਂ ਮੇਰੇ ਆਪਣੀ ਹਾਲਤ ਜਾਂ ਪਰਿਵਾਰ ਦਾ ਕੋਈ ਹੋਰ ਕਾਰਨ ਸੀਗਾ।
ਹੂੰ
ਪਰ ਆਹ ਨੀਗਾ ਤਰੀਕਾ ਕਿ ਤੁਸੀਂ ਇਹ ਸ਼ਰਤ ਲਾ ਦਿਓ ਵੀ ਜਦੋਂ ਉੱਥੇ ਆਉਣਗੇ ਤੁਸੀਂ ਤਾਂ ਭਰਤੀ ਨਹੀਂ ਕਰਨੀ, ਪਾਪੀਓ।
ਹੂੰ ਹੂੰ ਜੀ ਜੀ ਜੀ। ਹੂੰ
ਤੁਸੀਂ ਜਿਹੜੇ ਉਹ ਬੱਚੇ ਪੜ੍ਹਦੇ ਆ ਜਿਨ੍ਹਾਂ ਨੇ ਸਰਕਾਰ ਤੇ ਯਕੀਨ ਕੀਤਾ, ਤੁਸੀਂ ਉਹਨਾਂ ਦਾ ਵਰਤਮਾਨ ਵੀ ਖੋਹ ਲਿਆ, ਭਵਿੱਖ ਵੀ ਖੋਹ ਲਿਆ।
ਹੂੰ
ਪਰ ਉਹ ਟੀਚਰ ਦਾ ਕੀ ਦੁੱਖ ਆ ਜਿਹਨੇ ਹਾਈ ਕੋਰਟ ਦੇ ਵਿੱਚ ਜਿਹੜੇ ਵਕੀਲ ਨੇ ਕੇਸ ਲੜਿਆ ਤੇ ਉਹਦੇ ਵਿੱਚ ਨਾਲ ਹੀ ਸਰਕਾਰ ਦੀ ਇਹ ਹਾਲਾਤ ਵੀ ਨਾਲ ਸਾਹਮਣੇ ਆ ਗਿਆ, ਸ਼ੀਸ਼ਾ ਬਾਹਰ ਆ ਗਿਆ।
ਬਿਲਕੁਲ ਸਹੀ ਗੱਲ। ਹੂੰ।
ਮੈਂ ਕਹਿੰਦਾ ਕਿ ਧੰਨ ਆ ਮਤਲਬ ਜਿਹੜੇ ਚੀਫ ਜਸਟਿਸ ਮਤਲਬ ਐਨ ਐਸ ਸ਼ੇਖਾਵਤ ਕਿਉਂਕਿ ਮੈਨੂੰ ਲੱਗਦਾ ਕਿ ਉਹ ਕਿਸੇ ਨਾ ਕਿਸੇ ਨਾ ਸਰਕਾਰੀ ਸਕੂਲ 'ਚ ਪੜ੍ਹੇ ਲੱਗਦੇ ਆ।
ਜੀ ਜੀ ਹੂੰ।
ਉਹਨਾਂ ਨੂੰ ਪਤਾ ਇਹਨਾਂ ਦੇ ਹਾਲਾਤ ਦਾ।
ਹੂੰ।
ਉਹਨਾਂ ਨੇ ਅਬ ਮੇਰੀ ਬੜੀ ਤਮੰਨਾ ਸੀਗੀ ਕਿ ਜਿੰਨਾ ਜਦੋਂ ਤੱਕ ਹਾਈ ਕੋਰਟ ਜਾਂ ਮਤਲਬ ਸਾਰੀਆਂ ਅਦਾਲਤਾਂ ਇਸ ਖੇਤਰ ਨੂੰ ਨਹੀਂ ਅਪਣਾਉਂਦੀਆਂ, ਸੰਜੀਦਗੀ ਨਹੀਂ ਲੈਂਦੀਆਂ, ਨਾ ਸਾਨੂੰ ਚੰਗਾ ਅਧਿਆਪਕ ਮਿਲਣਾ, ਨਾ ਚੰਗਾ ਜੱਜ ਮਿਲਣਾ, ਨਾ ਚੰਗਾ ਕੋਈ ਅਧਿਕਾਰੀ ਮਿਲਣਾ, ਨਾ ਹੀ ਚੰਗਾ ਡਾਕਟਰ ਮਿਲਣਾ।
ਹੂੰ। ਹੂੰ। ਜੀ।
ਪ੍ਰਾਈਵੇਟ ਸੰਸਥਾਵਾਂ ਦੇ ਵਿੱਚੋਂ ਚੰਗੇ ਡਾਕਟਰ ਨਹੀਂ ਮਿਲਦੇ, ਚੰਗੇ ਨਹੀਂ ਮਿਲਦੇ, ਉਹਨਾਂ ਦੇ ਵਿੱਚੋਂ ਇੱਕ ਮਸ਼ੀਨਾਂ ਮਿਲਦੀਆਂ, ਮਕੈਨਿਜ਼ਮ ਹੋਇਆ ਹੁੰਦਾ।
ਹੂੰ। ਜੀ ਜੀ ਜੀ।
ਤੇ ਸਰਕਾਰੀ ਦੇ ਵਿੱਚ ਇੱਕ ਡੈਡੀਕੇਸ਼ਨ ਹੁੰਦੀ ਹੈ, ਅਧਿਆਪਕ ਦੀ ਵੀ ਹੁੰਦੀ ਹੈ, ਅਧਿਆਪਕ ਬਾਕਮਾਲ ਜੋ ਅਸੀਂ ਪੜ੍ਹਾਉਂਦੇ ਰਹੇ ਜਾਂ ਪੜ੍ਹਦੇ ਰਹੇ ਜਿਹਨਾਂ ਕੋਲ।
ਹੂੰ। ਹਾਂਜੀ।
ਪਰ ਉਹਨਾਂ ਨੇ ਮਤਲਬ ਸਿੱਧੀ ਮਤਲਬ ਸਰਕਾਰ ਨੂੰ ਦੇਖਿਆ, ਸੱਦਿਆ, ਵਿਭਾਗ ਦੇ ਅਧਿਕਾਰੀ ਨੂੰ ਪੁੱਛਿਆ ਤੇ ਉਹ ਹੈਰਾਨ ਹੋ ਗਏ ਵੀ ਜਿਹੜੇ ਉੱਚ ਅਧਿਕਾਰੀ ਆ, ਜਿਹੜੇ ਵਿਭਾਗ ਦੇ ਮਤਲਬ ਤਾਜ ਬਣ ਕੇ ਬੈਠੇ ਆ, ਉਹ ਤਾਜ ਹੀ ਦਾਗੀ ਆ।
ਹੂੰ। ਹੂੰ।
ਕਿਸੇ ਅਧਿਕਾਰੀ ਇੰਨੇ ਅਣਜਾਣ ਆ ਵਿਭਾਗ ਬਾਰੇ, ਜਦੋਂ ਕੋਈ ਵੀ ਸਵਾਲ ਪੁੱਛਣ ਦਾ ਉਹਨੂੰ ਪਤਾ ਹੀ ਕੱਖ ਨਹੀਂ, ਪਤਾ ਹੀ ਕੱਖ ਨਹੀਂ।
ਹੂੰ।
ਜੋ ਪੁੱਛਦੇ ਕਿੰਨੇ ਪਰਸੈਂਟ ਤੁਹਾਡੇ ਪ੍ਰਿੰਸੀਪਲ ਸਕੂਲਾਂ 'ਚ ਹੈਗੇ ਆ, ਪਤਾ ਹੀ ਨਹੀਂ।
ਹੂੰ।
ਕਿੰਨੇ ਪਾਸੇ ਤੁਹਾਡੇ ਸਕੂਲਾਂ ਦੀ ਬਿਲਡਿੰਗਾਂ ਦਾ ਕੀ ਹਾਲ ਆ। ਮਤਲਬ ਉਹ ਸਕੂਲ 'ਚ, ਪ੍ਰਾਇਮਰੀ ਸਕੂਲ 'ਚ ਪੰਜ ਕਲਾਸਾਂ ਹੁੰਦੀਆਂ, ਕਿ ਪੰਜ ਕਮਰੇ ਹੈਗੇ?
ਜੀ ਜੀ ਜੀ।
ਉਸ ਤੋਂ ਬਿਨਾਂ ਤੁਹਾਡੇ ਹੈੱਡ ਟੀਚਰ ਦਾ ਕਮਰਾ ਹੈਗਾ, ਤੁਹਾਡੇ ਸਟਾਫ ਦਾ ਵੱਖਰਾ ਸਟਾਫ ਰੂਮ ਹੈਗਾ, ਤੁਹਾਡੇ ਲੜਕੀਆਂ ਜਾਂ ਲੜਕਿਆਂ ਲਈ ਵੱਖ-ਵੱਖ ਬਾਥਰੂਮ ਹੈਗੇ ਆ, ਪਾਣੀ ਦਾ ਸਿਸਟਮ ਠੀਕ ਚੱਲਦਾ, ਉੱਥੇ ਖੇਡ ਮੈਦਾਨ ਹੈਗਾ।
ਹੂੰ। ਹੂੰ।
ਆਪਾਂ ਕਈ ਵਾਰੀ ਗੱਲ ਕਰਦੇ ਹੁੰਦੇ ਆ ਵੀ ਕੋਈ ਵੀ ਖੇਡ ਮੈਦਾਨ ਜਿੱਥੇ ਸਕੂਲ ਨਹੀਂ ਉਹ ਪੂਰਾ, ਕੋਈ ਵੀ ਸਕੂਲ ਜਿੱਥੇ ਖੇਡ ਮੈਦਾਨ ਨਹੀਂ ਉਹ ਅਧੂਰਾ।
ਹੂੰ। ਅਧੂਰਾ, ਜੀ ਹਾਂਜੀ।
ਹੁਣ ਪੰਜਾਬ ਦੇ ਇਹਦੇ ਪ੍ਰਾਇਮਰੀ ਤੇ ਮਿਡਲ ਸਕੂਲ ਨੱਬੇ ਪਰਸੈਂਟ ਸਕੂਲ ਆ ਜਿਨ੍ਹਾਂ ਵਿੱਚ ਖੇਡ ਮੈਦਾਨ ਹੀ ਹੈ ਨਹੀਂ, ਜਿਨ੍ਹਾਂ 'ਚ ਹੈਡ ਟੀਚਰ ਹੈ ਨਹੀਂ, ਜਿਨ੍ਹਾਂ ਦੇ ਵਿੱਚ ਮਤਲਬ ਕੁਝ ਵੀ ਹੈ ਨਹੀਂ।
ਹੂੰ। ਹਾਂਜੀ। ਹੂੰ। ਹੂੰ।
ਔਰ ਸਿੰਗਲ ਸਕੂਲ, ਪਿਛਲੇ ਦਿਨ ਇੱਕ ਰਿਪੋਰਟ ਆਈ ਆ, ਅਹ, ਪੂਰੇ ਇੰਡੀਆ ਦੀ ਆਈ ਆ, ਇੱਕ ਲੱਖ ਸਕੂਲ ਆ ਇੰਡੀਆ ਦੇ ਵਿੱਚ ਜਿੱਥੇ ਮਤਲਬ ਸਿੰਗਲ ਟੀਚਰ ਸਕੂਲ ਆ।
ਹੂੰ।
ਇੱਕ ਲੱਖ। ਹੁਣ ਇੱਕ ਲੱਖ ਸਕੂਲ 'ਚ ਬੱਚੇ ਪੜ੍ਹਦੇ ਜਿੱਥੇ ਟੀਚਰ ਇੱਕ ਆ, ਛੁੱਟੀ ਉਹਨੇ ਜਾਣਾ ਬੱਚਣਾ, ਕੀ ਕਰਾਊਗਾ? ਮਿਡ ਡੇ ਮੀਲ ਕਰਾਊਗਾ, ਕੀ ਕਰਾਊਗਾ?
ਹੂੰ।
ਇੱਕ ਲੱਖ ਸਕੂਲਾਂ ਦੇ ਪੜ੍ਹਨ ਵਾਲੇ ਵਿਦਿਆਰਥੀਆਂ ਦਾ ਭਵਿੱਖ ਖਤਰੇ ਪੈ ਗਿਆ, ਇੰਡੀਆ ਦੀ ਰਿਪੋਰਟ ਆ।
ਜੀ।
ਔਰ ਚੰਡੀਗੜ੍ਹ ਹੀ ਇੱਕ ਇੱਕੋ ਚੰਡੀਗੜ੍ਹ ਹੀ ਆ ਜਿਹੜਾ ਮਤਲਬ ਕੇਂਦਰੀ ਸ਼ਾਸਿਤ ਸ਼ਹਿਰ ਹੈਗਾ ਜਿਹਦੇ ਵਿੱਚ ਮਤਲਬ ਇੱਦਾਂ ਦਾ ਕੋਈ ਸਕੂਲ ਨਹੀਂ ਜਿੱਥੇ ਇੱਕ ਸਿੰਗਲ ਟੀਚਰ ਹੋਵੇ, ਉੱਥੇ ਡਬਲ ਦੋ ਟੀਚਰ, ਤਿੰਨ ਟੀਚਰ ਹੈਗੇ ਆ।
ਹੂੰ। ਜੀ ਜੀ ਜੀ।
ਜਾਂ ਵਿਦਆਊਟ ਟੀਚਰ ਕੋਈ ਸਕੂਲ ਨਹੀਂ ਗਾ।
ਹੂੰ।
ਲੇਕਿਨ ਪੰਜਾਬ ਦੇ ਵਿੱਚ ਹਾਲਤ ਬਹੁਤ ਮਾੜੀ ਹੈ।
ਹੂੰ।
ਤੁਸੀਂ ਆ ਗੁਰਦਾਸਪੁਰ ਦੀ ਰਿਪੋਰਟ ਆਈ ਸੀ ਵੀ ਉੱਥੇ ਦੱਸਿਆ ਵੀ ਡੇਢ ਸੌ ਸਕੂਲ ਤੋਂ ਵੱਧ ਹੈਗਾ ਸਿੰਗਲ ਟੀਚਰ ਸਕੂਲ ਆ।
ਹਾਂਜੀ। ਹੂੰ।
ਔਰ ਕਈ ਸਕੂਲ ਨੇ ਟੀਚਰ ਹੀ ਹੈ ਨਹੀਂ।
ਹੂੰ।
ਉਹਦੇ ਸੀ ਐਚ ਟੀ ਜਾਂ ਐਚ ਟੀ ਦੂਜੇ ਗੁਆਂਢੀ ਹੈਗੇ, ਉਹ ਆਪਣਾ ਟੀਚਰ ਉੱਥੋਂ ਭੇਜਦੇ ਕਢਾ ਕੇ, ਹਨਾ। ਪ੍ਰਾਇਮਰੀ ਸਕੂਲਾਂ ਦਾ ਇੰਨਾ ਬੁਰਾ ਹਾਲ ਹੈਗਾ ਕਿ ਇਹਨਾਂ ਦੇ ਨਾ ਅਫਸਰ ਬਹੁਤ।
ਜੀ।
ਅਫਸਰ ਕੀ ਆ, ਐਚ ਟੀ ਸ਼ੁਰੂ ਹੁੰਦਾ, ਐਚ ਟੀ, ਫਿਰ ਸੀ ਐਚ ਟੀ, ਫਿਰ ਬੀ ਪੀ ਓ, ਫਿਰ ਡੀ ਓ, ਡੀ ਓ ਨਾਲ ਡਿਪਟੀ ਡੀ ਓ।
ਹੂੰ ਹੂੰ ਹੂੰ।
ਅਫਸਰ ਜ਼ਿਆਦੇ ਆ, ਟੀਚਰ ਘੱਟ।
ਹੂੰ।
ਔਰ ਸਾਰੇ ਡਾਕ ਹੀ ਕੱਢੀ ਜਾਂਦੇ ਆ।
ਹੂੰ।
ਡਾਕ ਆ ਗਈ, ਡਾਕ ਚਲੀ ਗਈ, ਡਾਕ ਆ ਗਈ, ਡਾਕ ਕੱਢੀ ਜਾਂਦੀ। ਇੱਕ ਸੀ ਐਚ ਟੀ ਬੈਠਾ ਇੱਕ ਸਕੂਲ 'ਚ, ਉਹ ਸਕੂਲ ਨੂੰ ਸਭ ਤੋਂ ਵੱਧ ਡਿਸਟਰਬ ਕਰ ਰਿਹਾ।
ਹੂੰ।
ਉਹ ਬੱਚਿਆਂ ਨਾਲ ਸਾਫ ਰਾਬਤਾ ਵੀ ਰੱਖਦਾ ਨਹੀਂ, ਬੱਚਿਆਂ ਨਾਲ ਬੋਲਦਾ ਨਹੀਂ, ਬੱਚਿਆਂ ਨੂੰ ਪੜ੍ਹਾਉਂਦਾ ਨਹੀਂਗਾ। ਉਹ ਸਕੂਲ ਦਾ ਮਾੜਾ ਮੋਟਾ ਕੰਮ ਕਰਾਈ ਜਾਂਦਾ ਜਾਂ ਉਹ ਦੂਜੇ ਸਕੂਲਾਂ ਟੀਚਰ ਆਈ ਜਾਂਦੇ ਜਾਈ ਜਾਂਦੇ ਆ, ਉਹ ਡਿਸਟਰਬ ਕਰ ਰਹੇ ਹੈਗੇ।
ਹੂੰ।
ਮੈਂ ਤਾਂ ਕਿਹਾ ਵੀ ਹਰ ਜੇ ਸਕੂਲ 'ਚ ਕਿਸੇ ਰੱਖਣਾ, ਦਫ਼ਤਰ ਰੱਖਣਾ, ਇਹ ਸਕੂਲ ਦਾ ਦਫ਼ਤਰ ਹੀ ਮਤਲਬ ਬਾਹਰਲੇ ਗੇਟ ਕੋਲ ਹੋਵੇ, ਜਿੱਥੋਂ ਬਾਹਰੋਂ ਆ ਕੇ ਮੁੜ ਜਾਣ ਬੰਦੇ, ਘੱਟੋ ਘੱਟ ਸਕੂਲ ਟੀਚਰ ਡਿਸਟਰਬ ਨਾ ਹੋਣ, ਹਨਾ ਜੀ?
ਜੀ ਜੀ ਜੀ। ਹੂੰ, ਬਿਲਕੁਲ, ਹਾਂਜੀ। ਜੀ।
ਕੋਈ ਸਿਸਟਮ ਹੈ ਨਹੀਂ।
ਹੂੰ।
ਔਰ ਮੈਂ ਸਾਡੇ ਵੀ ਚੱਲਦਾ ਤਾਂ ਮੈਂ ਡੀਓਜ਼ ਨਾਲ ਵੀ ਗੱਲ ਕੀਤੀ ਕਈ ਵਾਰੀ ਵੀ ਯਾਰ ਤੁਹਾਡੇ ਨਹੀਂ ਕੰਟਰੋਲ ਨਹੀਂ ਕਰ ਰਹੇ। ਕਹਿੰਦੇ ਕੀ ਕਰੀਏ, ਟਾਈਮ ਹੀ ਨਹੀਂ ਡਾਕ ਕੱਢਣ ਤੋਂ।
ਹੂੰ।
ਡਾਕ ਹੀ ਇੰਨੀ ਆ ਰਹੀ ਆ ਰੋਜ਼, ਸਾਨੂੰ ਦਿੱਤੇ ਹੋਏ ਸਵਾਲਾਂ ਦੇ ਜਵਾਬ ਖਰਿਆ ਸੌ ਸੌ ਦੇ ਚੁੱਕੇ, ਉਹ ਫਿਰ ਮੰਗੀ ਜਾਂਦੇ ਆ, ਉੱਪਰ ਸੰਭਾਲਦਾ ਕੋਈ ਨਹੀਂ।
ਹੂੰ।
ਠੀਕ ਆ।
ਜੀ।
ਹੁਣ ਸ਼ੇਖਾਵਤ ਸਾਹਿਬ ਨੇ ਸਾਫ਼ ਕਿਹਾ ਉਹਨਾਂ ਨੂੰ, ਵਿਭਾਗ ਦੇ ਉੱਚ ਉੱਚ ਅਧਿਕਾਰੀਆਂ ਨੂੰ, ਵੀ ਮੈਨੂੰ ਪੂਰੇ ਪੰਜਾਬ ਦੀ ਰਿਪੋਰਟ ਦਿਓ
ਹੂੰ। ਹੂੰ।
ਵੀ ਸਕੂਲਾਂ 'ਚ ਅਧਿਆਪਕਾਂ ਦਾ ਕੀ ਪ੍ਰੋਬਲਮ, ਅਧਿਆਪਕਾਂ ਦੇ ਭਰਨ ਲਈ ਸੀਟਾਂ ਕਿੰਨੀਆਂ ਖਾਲੀ ਪਈਆਂ।
ਹੂੰ। ਹੂੰ।
ਇਹਨਾਂ ਨੇ ਤਾਂ ਸੀਟਾਂ ਕੀ- ਦੇਖਿਆ ਨਾ, ਜਦੋਂ ਸਕੂਲਾਂ ਦੇ ਵਿੱਚ ਸੀਟਾਂ ਘਟਾਈਆਂ, ਜਦੋਂ ਅਧਿਆਪਕਾਂ ਦੀ ਸੀਟਾਂ ਘਟਾਤੀਆਂ ਤੇ ਜਿਹੜੇ ਜਿਨ੍ਹਾਂ ਨੇ ਬੱਚਿਆਂ ਦਾ ਫਿਕਰ ਸੀ, ਉਹਨਾਂ ਨੇ ਬੱਚਿਆਂ ਨੇ ਬੱਚੇ ਹਟਾ ਲਏ ਮਾਪਿਆਂ ਨੇ, ਬੱਚੇ ਹਟਾ ਕੇ ਪ੍ਰਾਈਵੇਟ ਸਕੂਲ ਭੇਜਤੇ।
ਹੂੰ। ਹੂੰ।
ਜਦੋਂ ਉੱਥੇ ਬੱਚਿਆਂ ਦੀ ਗਿਣਤੀ ਘਟ ਜਾਣੀ ਹੈ, ਅਧਿਆਪਕ ਦੀ ਲੋੜ ਕੀ ਰਹਿ ਗਈ?
ਜੀ। ਹੂੰ, ਬਿਲਕੁਲ, ਹਾਂਜੀ।
ਜਿਹੜਾ ਅਨੁਪਾਤ ਸੀ ਇੱਕ ਤੀਹ ਦਾ ਜਾਂ ਇੱਕ ਵੀਹ ਦਾ ਰੱਖਿਆ ਸੀਗਾ, ਉਹ ਤੇ ਖਤਮ ਹੋ ਗਿਆ।
ਹੂੰ। ਹੂੰ।
ਤੁਹਾਡੇ ਕਿੰਨੇ ਪ੍ਰਾਇਮਰੀ ਸਕੂਲਾਂ 'ਚ ਇੱਥੇ ਵੀਹ ਬੱਚੇ, ਪੰਦਰਾਂ ਬੱਚੇ ਵੀ, ਦਸ ਬੱਚੇ ਵੀ ਹੈ ਨਹੀਂ। ਉਹ ਪਤਾ ਕੀ ਕਹਿੰਦੇ ਆ? ਉਹ ਕਹਿੰਦੇ ਵੀ ਸਾਡੇ ਇਸ ਕਰਕੇ ਟੀਚਰ ਹੈ ਨਹੀਂਗੇ ਕਿ ਸਾਡੇ ਬੱਚੇ ਘੱਟ।
ਹੂੰ। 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 ਹੂੰ।
ਅਨੁਪਾਤ ਅਨੁਪਾਤ ਫਿਰ ਕਲਾਸਾਂ ਕਿੰਨੀਆਂ
ਜੀ। ਹੂੰ।
ਤੁਹਾਡੇ ਕੋਲ? ਪੰਜ ਕਲਾਸਾਂ, ਪੰਜ ਕਲਾਸਾਂ ਦੇ ਵਿੱਚ ਤੁਸੀਂ ਕਹਿੰਦੇ ਟੀ- ਬੱਚੇ ਪੰਦਰਾਂ ਦੇ ਟੀਚਰ ਤਾਂ ਇੱਕ ਭੇਜਿਆ।
ਹੂੰ।
ਉਹ ਟੀਚਰ ਭੇਜਿਆ ਕਿ ਤੁਸੀਂ ਮਸ਼ੀਨ ਭੇਜੀ ਹੈ?
ਹੂੰ, ਬਿਲਕੁਲ, ਹਾਂਜੀ।
ਉਹ ਪੰਜ ਕਲਾਸਾਂ ਕਿੱਦਾਂ ਪੜ੍ਹਾਵੇ?
ਜੀ, ਇਹ ਤਾਂ ਹੈ।
ਤੁਹਾਨੂੰ ਮਿਨੀਮਮ ਤਿੰਨ ਟੀਚਰ ਦੇਣੇ ਚਾਹੀਦੇ ਸੀ, ਭਾਵੇਂ ਪੰਦਰਾਂ, ਜੇ ਪੰਦਰਾਂ ਬੱਚੇ ਤੁਹਾਡੇ ਆ, ਪੈਂਤੀ ਨਹੀਂ ਹੋਏ ਜਾਂ ਪੰਜਾਹ ਨਹੀਂ ਹੋਏ, ਉਹ ਕਮਜ਼ੋਰੀ ਤੁਹਾਡੀ ਆ।
ਜੀ, ਹਾਂਜੀ। ਹੂੰ। ਹੂੰ।
ਠੀਕ ਹੈ ਨਾ ਜੀ?
ਜੀ।
ਉਹਨਾਂ ਨੇ ਇਸ ਨੂੰ ਨੱਪ ਕੇ ਕੀ ਕੀਤਾ ਕਿ ਇਹ ਸਰਕਾਰਾਂ ਜਿਹੜੀਆਂ ਪਹਿਲਾਂ ਵੀ, ਮੌਜੂਦਾ ਵੀ, ਮੌਜੂਦਾ ਸਰਕਾਰ ਨੇ ਤੇ ਦੋ ਸਟੈਪ ਅੱਗੇ ਚਲੇ ਗਈ, ਉਹਨਾਂ ਤੋਂ ਦੋ ਸਟੈਪ ਅੱਗੇ ਚਲੇ ਗਈ।
ਹੂੰ। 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 ਹੂੰ।
ਇਹਨਾਂ ਨੇ ਕੀ ਕੀਤਾ ਹੈਗਾ ਕਿ ਇਹ ਜਦੋਂ ਨਾ ਹਾਈ ਕੋਰਟ ਜਦੋਂ ਰਿਟ ਪੈਂਦੀ ਹੈਗੀ ਆ, ਇਹ ਫਿਰ ਅਖਬਾਰਾਂ ਦਿੱਤੇ ਹੋਏ ਇਸ਼ਤਿਹਾਰ ਲੈ ਜਾਂਦੇ ਆ, ਅਸੀਂ ਕੀ ਕਰ ਰਹੇ ਹਾਂ, ਹਨਾ?
ਹਾਂਜੀ। ਹੂੰ। ਹੂੰ।
ਅਖਬਾਰਾਂ ਦਿੱਤੇ ਹੋਏ ਇਸ਼ਤਿਹਾਰ ਹੈਗੇ ਕਿ ਇੰਨਾ ਫਰਨੀਚਰ ਲੈ ਲਿਆ, ਇੰਨੇ ਆ ਸਿੱਖਿਆ ਕ੍ਰਾਂਤੀ ਦੀਆਂ ਅਖਬਾਰਾਂ ਕੱਢਣੇ, ਆਹ ਦੇਖੋ ਜੀ ਅਸੀਂ ਪਖਾਨੇ ਬਣਾਤੇ, ਚਾਰ ਦੀਵਾਰੀਆਂ ਬਣਾਤੀਆਂ, ਕਮਰੇ ਬਣ ਰਹੇ ਹੈਗੇ ਆ, ਜੰਗੀ ਪੱਧਰ ਤੇ ਕੰਮ ਚੱਲ ਰਿਹਾ, ਫਰਨੀਚਰ ਆ ਰਿਹਾ, ਉਹ ਇੱਦਾਂ ਦਾ ਬਣਾਉਂਦੇ ਆ ਕਿ ਉਹ ਜੱਜ ਹੈਰਾਨ ਹੋ ਜਾਂਦਾ ਵੀ ਇਹ ਨਹੀਂ ਸੋਚਦੇ ਜੱਜ ਸਾਹਿਬ ਵੀ ਜਿਹੜਾ ਕਹਿੰਦੇ ਇੰਨਾ ਬਣਾਇਆ ਤਾਂ ਮਤਲਬ ਹੈ ਨਹੀਂ ਸੀ ਕੁਝ ਵੀ।
ਹੂੰ। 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 ਹੂੰ।
ਹੂੰ।
ਜੀ।
ਫਿਰ ਉਹ ਬੱਚੇ ਤੇ ਘੱਟ ਕਹਿੰਦੇ ਕਿਉਂ ਆ, ਪ੍ਰਾਈਵੇਟ ਕਿਉਂ ਆ?
ਹੂੰ। ਹੂੰ।
ਪ੍ਰਾਈਵੇਟ ਫੀਸ ਪੂਰੀ ਲੈਂਦੇ ਆ, ਪੂਰੀ ਨਹੀਂ ਲੈਂਦੇ, ਜਾਨ ਕੱਢ ਦਿੰਦੇ ਆ, ਬੱਚੇ ਦਾ ਸਾਰਾ ਖਰਚਾ ਚੱਕਦੇ ਆ।
ਹੂੰ, ਹਾਂਜੀ। ਜੀ।
ਉਹਨਾਂ ਦੀਆਂ ਈਵਨ ਜਿਹੜੀ ਵਰਦੀ ਹੈ ਨਾ, ਤੁਹਾਨੂੰ ਆਪ ਪਰਚੇਜ ਕਰੋਗੇ ਪੰਜ ਸੌ ਦੀ ਮਿਲਦੀ ਆ, ਪ੍ਰਾਈਵੇਟ ਤੁਹਾਨੂੰ ਉੱਥੋਂ ਉੱਥੋਂ ਮਿਲਣੀ ਆ, ਉਹ ਪੰਜ ਹਜ਼ਾਰ ਦੀ ਮਿਲਣੀ ਆ।
ਹੂੰ। ਹੂੰ। ਬਿਲਕੁਲ, ਹਾਂਜੀ।
ਠੀਕ ਆ, ਤੁਹਾਨੂੰ ਲੈਣੀਆਂ ਪੈਣੀਆਂ।
ਏਦਾਂ ਹੀ ਹੈ ਜੀ। ਹੂੰ।
ਜਿਹੜੀ ਕਿਤਾਬ ਤੁਸੀਂ ਆਪ ਖਰੀਦੋਗੇ ਤੁਹਾਨੂੰ ਸੌ ਦੀ ਮਿਲਣੀ, ਉੱਥੋਂ ਪੰਜ ਸੌ ਦੀ ਮਿਲਣੀ ਹੈ।
ਹੂੰ।
ਔਰ ਹਰ ਸਾਲ ਸਿਲੇਬਸ ਬਦਲਣਾ ਉਹਨਾਂ ਨੇ, ਠੱਗਣਾ ਨਹੀਂ।
ਜੀ। ਹੂੰ।
ਗੱਲ ਇਹ ਨਹੀਂ ਗੀ, ਗੱਲ ਇਹ ਹੈਗੀ ਆ ਕਿ ਜਦੋਂ ਇਹ ਸ਼ੋਅ ਕਰਦੇ ਨਾ, ਇਹ ਜਿਹੜੇ ਅਖਬਾਰਾਂ ਤੇ ਇਸ਼ਤਿਹਾਰ ਆ, ਸਰਕਾਰੀ ਸਕੂਲਾਂ ਦਾਖਲੇ ਸ਼ੁਰੂ, ਸ਼ੁਰੂ 'ਚ ਕੀ ਲਿਖਿਆ ਕਿ ਅਸੀਂ ਕੀ ਦੇਵਾਂਗੇ, ਬੱਚਾ ਜਿਹੜਾ ਹੋਊਗਾ ਉਹਦੀ ਫੀਸ ਮਾਫ, ਉਹਨੂੰ ਕੋਈ ਫੰਡ ਨਹੀਂ, ਉਹਨੂੰ ਯੂਨੀਫਾਰਮ ਦੇਵਾਂਗੇ, ਉਹਨੂੰ ਇੱਕ ਦੁਪਹਿਰ ਦਾ ਖਾਣਾ ਵੀ ਦੇਵਾਂਗੇ, ਉਹਨੂੰ ਕਿਤਾਬਾਂ ਦੇਵਾਂਗੇ, ਉਹਨੂੰ ਕਾਪੀਆਂ ਦੇਵਾਂਗੇ, ਉਹਨੂੰ ਫਰਨੀਚਰ ਦੇਵਾਂਗੇ, ਸਕੂਲ ਦੇਵਾਂਗੇ।
ਹੂੰ ਹੂੰ ਹਾਂਜੀ। ਹੂੰ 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 ਹੂੰ
ਕਮਾਲ ਆ ਬਈ, ਇੰਨਾ ਕੁਝ ਦੇ ਰਹੇ ਆ, ਬੱਚੇ ਫੇਰ ਕਿਉਂ ਹੈ ਨਹੀਂ?
ਹੂੰ ਬਿਲਕੁਲ।
ਪਰ ਉਹ ਨਹੀਂ ਦੱਸਦੇ, ਇਹ ਗੱਲ ਨਹੀਂ ਵਿੱਚ ਦੱਸਦੇ ਇਸ਼ਤਿਹਾਰ ਦੇ ਅਸੀਂ ਅਧਿਆਪਕ ਨਹੀਂ ਦੇਵਾਂਗੇ,
ਹੂੰ ਅਧਿਆਪਕ ਨਹੀਂ ਦੇਵਾਂਗੇ ਜੀ, ਹਾਂਜੀ।
ਅਸੀਂ ਉਹ ਸਾਰਾ ਕੁਝ ਦੇਵਾਂ। ਜਦੋਂ ਕੋਰਟ ਜਾਂਦੇ ਕਹਿੰਦੇ ਦੇਖੋ ਜੀ ਅਸੀਂ ਤੇ ਇਸ਼ਤਿਹਾਰ ਦਿੱਤਾ, ਅਸੀਂ ਤੇ ਸਰਕਾਰ ਨੇ ਪੱਬਾਂ ਪਰ ਜ਼ੋਰ ਲਾਇਆ ਪਿਆ ਵੀ ਅਸੀਂ ਫ੍ਰੀ ਐਜੂਕੇਸ਼ਨ ਦੇਣੀ ਹੈ।
ਹੂੰ ਜੀ ਹਾਂਜੀ। ਹੂੰ
ਤੁਸੀਂ ਫ੍ਰੀ ਐਜੂਕੇਸ਼ਨ ਦੇ ਰਹੇ ਆ, ਜਿਹੜੀ ਫ੍ਰੀ ਐਂਡ ਇਕੁਅਲ ਐਜੂਕੇਸ਼ਨ ਨਹੀਂ ਦੇ ਰਹੇ।
ਹੂੰ ਹੂੰ
ਤੁਹਾਡੇ ਆਪਣੇ ਅਧਿਆਪਕਾਂ ਦੇ, ਤੁਹਾਡੇ ਅਧਿਕਾਰੀਆਂ ਦੇ, ਸਿੱਖਿਆ ਵਿਭਾਗ ਦੇ ਅਧਿਕਾਰੀਆਂ ਦੇ ਕਿਸੇ ਦਾ ਬੱਚਾ ਸਰਕਾਰੀ ਸਕੂਲ 'ਚ ਨਹੀਂ ਪੜ੍ਹਦਾ,
ਹੂੰ ਬਿਲਕੁਲ।
ਫਿਰ ਤੁਸੀਂ ਕਿੱਦਾਂ ਦੇ ਰਹੇ ਐਜੂਕੇਸ਼ਨ?
ਹੂੰ
ਜੇ ਤੁਹਾਨੂੰ ਫ੍ਰੀ ਐਜੂਕੇਸ਼ਨ ਮਿਲਦੀ ਸੀ, ਤੁਸੀਂ ਮਹਿੰਗੇ ਸਕੂਲਾਂ 'ਚ ਬੱਚੇ ਆਪਦੇ ਕਿਉਂ ਭੇਜੇ,
ਹੂੰ ਖੁਦ ਤੇ ਵੀ ਲਾਗੂ ਕਰਨੀ ਚਾਹੀਦੀ ਨਾ ਉਹ ਗੱਲ, ਹਾਂਜੀ।
ਹਨਾ? ਹੁਣ ਜੇ ਹਾਈ ਕੋਰਟ ਇਹ ਪੁੱਛ ਲਵੇ ਵੀ ਠੀਕ ਆ, ਤੁਸੀਂ ਬਹੁਤ ਵਧੀਆ ਪ੍ਰਬੰਧ ਕੀਤੇ ਹੋਏ ਆ, ਤੁਹਾਡੇ ਆਪਣੇ ਬੱਚੇ ਕਿੱਥੇ ਪੜ੍ਹਦੇ, ਹਨਾ?
ਹੂੰ ਹਾਂ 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 ਹੂੰ
ਫਿਰ ਇਹ ਚੁੱਪ ਕਰ ਜਾਣਾ ਇਹਨਾਂ ਨੇ।
ਹੂੰ
ਫਿਰ ਕਿਉਂ ਕਹਿਣੀ ਕਰਨੀ ਫਰਕ ਬਹੁਤ ਆ।
ਜੀ।
ਐਜੂਕੇਸ਼ਨ ਨੂੰ ਜੇ ਸਾਡੇ ਮਾਨਯੋਗ ਜਸਟਿਸ ਸ਼ੇਖਾਵਤ ਸਾਹਿਬ ਨੇ ਇਹ ਚੱਕਿਆ, ਇਹ ਗੱਲ ਤਣ ਪੱਤਣ ਲੱਗਣੀ ਚਾਹੀਦੀ ਹੈ।
ਹੂੰ ਹੂੰ
ਸਿਰਫ ਇਹਨਾਂ ਨੇ ਆਪਣੇ ਇਸ਼ਤਿਹਾਰ ਦੇ ਕੇ ਮਤਲਬ ਗੋਗਲਾਂ ਦੀ ਮਿੱਟੀ ਝਾੜ ਦੇਣੀ ਹੈ, ਤੇ ਇਹਨਾਂ ਹੋ ਸਕਦਾ ਕਿ ਮਾਨਯੋਗ ਅਦਾਲਤ ਦੀਆਂ ਅੱਖਾਂ 'ਚ ਵੀ ਧੂੜ ਪਾ ਦੇਣ, ਕਿਉਂਕਿ ਨੇ ਐਡਵੋਕੇਟ ਜਨਰਲ ਕੱਲ੍ਹ ਹੀ ਬਿਠਾਏ ਆ, ਉਹ ਦਫ਼ਤਰ ਲੱਖਾਂ ਕਰੋੜਾਂ ਰੁਪਏ ਕਾਹਤੇ ਖਰਚ ਲਿਆ।
ਹੂੰ ਹੂੰ ਜੀ। ਹੂੰ ਹੂੰ ਹੂੰ
ਉਹ ਇਸ ਨਹੀਂ ਕਰਦੇ, ਉਹ ਕਹਿੰਦੇ ਵੀ ਤੁਸੀਂ ਸਰਕਾਰ ਦੀਆਂ ਨਾਕਾਮੀਆਂ ਨੂੰ ਕਿੱਦਾਂ ਛੁਪਾਉਣਾ ਕੋਰਟ 'ਚ।
ਹੂੰ
ਸਰਕਾਰ ਦੀਆਂ ਨਾਕਾਮੀਆਂ ਨੂੰ ਕੋਰਟ 'ਚ ਛੁਪਾਉਣ ਐਡਵੋਕੇਟ ਜਨਰਲ ਬੈਠੇ ਹੈਗੇ, ਉਹਨਾਂ ਦੀ ਇੱਕ ਮਤਲਬ ਬੜੀ ਵੱਡੀ ਟੀਮ ਹੈਗੀ ਹੈ ਜਿਨ੍ਹਾਂ ਨੇ ਦੱਸਣਾ ਕਿ ਅਸੀਂ ਤਾਂ ਆਹ ਕੁਛ ਕਰਤਾ, ਸਿੱਖਿਆ ਕ੍ਰਾਂਤੀ ਲੈਂਦੀ ਹੈ।
ਹਾਂਜੀ। ਹੂੰ ਹੂੰ ਜੀ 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 ਜੀ।
ਤੁਸੀਂ ਪੰਜਾਬ ਦੇ ਵਿੱਚ ਕਿਤਾਬ ਖੁੱਲੂਗੀ, ਅੱਖਰ ਬੋਲਣਗੇ, ਸ਼ਬਦ ਬੋਲਣਗੇ, ਇੱਕ ਵੀ ਲਾਇਬ੍ਰੇਰੀ ਨਹੀਂ ਚੱਲਦੀ ਹੋਵੇ, ਨਾ ਪ੍ਰਾਇਮਰੀ ਦੀ ਲਾਇਬ੍ਰੇਰੀ ਚੱਲਦੀ ਹੈ, ਨਾ ਮਿਡਲ ਦੀ ਚੱਲਦੀ ਹੈ, ਨਾ ਹਾਈ ਦੀ, ਨਾ ਸੈਕੰਡਰੀ ਦੀ,
ਹੂੰ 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 ਹੂੰ
ਬਿਲਕੁਲ ਬਲੌਕ ਕਰਤਾ। ਜੇ ਤੁਸੀਂ ਕਿਤਾਬ ਹੀ ਚੱਕ ਲਈ ਆ, ਤੁਸੀਂ ਸਾਹਿਤ ਹੀ ਚੱਕ ਲਿਆ, ਜਿਹਨੇ ਬੱਚੇ ਦਾ ਸਰਬਪੱਖੀ ਵਿਕਾਸ ਕਰਨਾ ਸੀ, ਕਿਸੇ ਅਧਿਆਪਕ ਦੇ ਕੋਲ ਕਿਤਾਬ ਨਹੀਂ ਫੜੀ, ਕੋਈ ਲੇਖਕ ਕਿਤਾਬ ਅਧਿਆਪਕ ਦੇ ਕੋਲ ਤਾਂ ਕਿਤਾਬ ਹੋ ਸਕਦੀ ਹੈ, ਕੋਈ ਚੰਗਾ ਕੋਈ ਪਾਠਕ ਸਿਰਦ ਹੋਊਗਾ, ਦੋ ਚਾਰ ਪੰਜ ਪਰਸੈਂਟ ਹੁੰਦੇ ਆ, ਲੇਕਿਨ ਬਾਕੀ ਤੇ ਨਹੀਂ, ਬਾਕੀ ਤੇ ਫਾਰਮੈਲਿਟੀ ਰਹਿ ਗਈ, ਹਨਾ।
ਹੂੰ ਹਾਂਜੀ। ਹੂੰ ਜੀ। ਹੂੰ
ਹੁਣ ਇਹ ਜੇ ਗੱਲ ਉੱਠੀ ਆ, ਮੈਂ ਤਾਂ ਸੱਚੀ ਦਾ welcome ਕੀਤਾ ਵੀ ਮੇਰੇ ਵਰਗਿਆਂ ਨੇ ਬੜਾ ਕੀਤਾ।
ਹੂੰ
ਬਹੁਤ ਲੋਕੀ ਗੱਲਾਂ ਕਰਦੇ ਵੀ ਸ਼ੁਕਰ ਆ, ਸ਼ੁਕਰ ਆ ਕਿ ਇਹ ਸਾਡੀਆਂ ਜਿਹੜੀਆਂ ਹਾਵਾਂ ਸੀਗੀਆਂ, ਸਾਡੇ ਜਿਹੜੇ ਜ਼ਿੰਦਗੀ ਜਿਉਂਦੇ ਭਾਵ ਸੀਗੇ, ਉਹ ਹਾਈ ਕੋਰਟ ਨੇ ਸੰਭਾਲ ਲਿਆ।
ਹੂੰ ਹਾਂਜੀ। ਹੂੰ ਹੂੰ
ਹੁਣ ਹਾਈ ਕੋਰਟ ਸਕੂਲ ਮੈਨੇਜਰ ਕਮੇਟੀਆਂ ਦੇ ਵਿੱਚ ਹੈਗਾ ਵੀ ਸਕੂਲ ਮੈਨੇਜਰ ਕਮੇਟੀਆਂ ਵੀ ਉੱਦਾਂ ਹੀ ਬਣੀਆਂ ਰਾਜਨੀਤਿਕ ਹੀ।
ਹੂੰ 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 ਹੂੰ
ਸਕੂਲ ਮੈਨੇਜਰ ਕਮੇਟੀ 'ਚ ਕੋਈ ਵੀ ਚੇਅਰਮੈਨ, ਕੋਈ ਵੀ ਮੈਂਬਰ ਇਹ ਡੈਡੀਕੇਟ ਨਹੀਂਗਾ ਕਿ ਜੇ ਸਾਡੇ ਸਕੂਲ 'ਚ ਆਹ ਹੈ ਨਹੀਂ ਜੋ ਬੱਚਿਆਂ ਨੇ ਇਹਨਾਂ ਦਾਅਵਾ ਕੀਤਾ, ਹੈਨਾ, ਤੇ ਫਿਰ ਅਸੀਂ ਕੋਰਟ 'ਚ ਜਾ ਕੇ ਬੂਹਾ ਖੜਕਾਈਏ।
ਹੂੰ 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 ਜੀ। ਹੂੰ ਹੂੰ
ਕੋਈ ਡੀਓ ਸੁਣ ਕੇ ਰਾਜੀ ਨਹੀਂ, ਡੀਓ ਵੀ ਡਾਕੀਆ, ਬੀਓ ਵੀ ਡਾਕੀਆ, ਸਾਰੇ ਡਾਕੀਏ ਹੈਗੇ ਆ ਕਿ ਡੀਓ ਨੂੰ ਗੱਲ ਕਰ ਲਓ ਜਾ ਕੇ ਤੁਸੀਂ।
ਹੂੰ ਹੂੰ
ਹਨਾ, ਡੀਓ ਨੂੰ ਪਤਾ ਹੀ ਨਹੀਂਗਾ।
ਜੀ।
ਮੈਂ ਕੱਲ੍ਹ ਪਰਸੋਂ ਦੇਖਿਆ ਸਾਡੇ ਤੇ ਸਪੋਰਟਸ ਚੱਲ ਰਹੀ ਕਪੂਰਥਲੇ, ਸਟੇਟ ਗੇਮ ਚੱਲਦੀਆਂ ਬਾਸਕਟਬਾਲ ਦੀਆਂ, ਤੇ ਕਿਉਂਕਿ ਅਸੀਂ ਪੁਰਾਣੇ ਰਹੇ ਕਰਕੇ ਮੈਨੂੰ ਉਹਨਾਂ ਨੇ ਸੱਦਿਆ, ਮੈਂ ਚਲੇ ਗਿਆ, ਦੇਖਣ ਚਲੇ ਗਿਆ, ਤੇ ਪਰ ਮੈਂ ਵੀ ਦੇਖਿਆ ਕੋਈ ਡੀਓ ਹੈ ਹੀ ਨਹੀਂ ਉੱਥੇ।
ਹੂੰ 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 ਹੂੰ
ਮਤਲਬ ਡੀਓ ਨੂੰ ਫਰਕ ਹੀ ਨਹੀਂਗਾ ਕਿ ਮੇਰੇ ਕੋਲ ਸਟੇਟ ਗੇਮ ਚੱਲ ਰਹੀਆਂ, ਪੰਜਾਬ ਦੀਆਂ ਟੀਮਾਂ ਆਈਆਂ ਵਾ, ਮੈਂ ਲਗਾਤਾਰ ਜਿਹੜਾ ਉੱਥੇ ਮਤਲਬ ਡਿਸਟ੍ਰਿਕਟ ਸਪੋਰਟਸ ਕੋਆਰਡੀਨੇਟਰ ਆ, ਉਹ ਵਿਚਾਰਾ ਪੱਬਾਂ ਭਾਰਾ ਸਿਰ ਭਰਨੇ, ਉਹਨੂੰ ਸ਼ਾਬਾਸ਼ ਦੇਣ ਲਈ ਹੈ ਹੀ ਨਹੀਂ।
ਹਾਂਜੀ। ਹੂੰ ਹੂੰ
ਉਹਨੂੰ ਉਲਟਾ ਚੱਕ ਕੇ ਫਾਈਲਾਂ ਜਿਹੜੀਆਂ ਪੈਂਦੀਆਂ ਜਾਂ ਡੀਓ ਲੱਭ ਕੇ ਵੀ ਸਾਈਨ ਕਰ ਦਿਓ ਸਾਰਾ, ਮੈਂ ਪੈਸੇ ਕਢਾ ਕੇ ਖਰਚਣੇ ਵੀ ਕਿਤੇ, ਹਨਾ।
ਹੂੰ
ਅਸੀਂ ਇੰਨੇ ਮਤਲਬ ਬੇਵਸ ਹੋ ਗਏ ਇਹਨਾਂ ਹਾਲਾਤਾਂ ਦੇ ਵਿੱਚ ਨਾ, ਨਹੀਂ ਲੱਗਦਾ ਕਿ ਕਿਸੇ ਤਣ ਪੱਤਣ ਗੱਲ ਲੱਗੂਗੀ, ਲੇਕਿਨ ਫਿਰ ਵੀ ਹਨਾ, ਮੈਂ ਉਹ ਮੈਡਮ ਜਿਹਨਾਂ ਦੀ ਬਦਲੀ ਦਾ ਚੱਕਰ ਸੀਗਾ, ਮੈਂ ਅੱਜ ਕਹੂੰਗਾ ਕਿ ਉਹਨੇ ਭਾਵੇਂ ਆਪਣਾ ਦੁੱਖ ਹੀ ਰੋਇਆ, ਅੱਜ ਉਹ ਪੰਜਾਬ ਦੇ ਉਸ ਜਿਹੜੀ ਦੁੱਖ ਦੀ ਰਗ ਦੇ ਉੱਪਰ ਉਹਨੇ ਮਤਲਬ ਹੱਥ ਰਖਾਤਾ ਮਾਨਯੋਗ ਹਾਈਕੋਰਟ ਦਾ।
ਹੂੰ ਹਾਂਜੀ। ਹੂੰ ਹੂੰ
ਤੇ ਮਾਨਯੋਗ ਹਾਈਕੋਰਟ ਨੂੰ ਸਰਕਾਰਾਂ, ਮੈਂ ਸਰਕਾਰਾਂ ਦੇ ਹਰ ਰੋਜ਼ ਕੁੱਟ ਖਾਂਦੀਆਂ ਹਾਈ ਕੋਰਟ ਚੋਂ, ਜਿੰਨਾ ਸਰਕਾਰਾਂ ਨੂੰ ਹਾਈ ਕੋਰਟ 'ਚ ਮਤਲਬ ਕੋਰਟਾਂ 'ਚ ਕੁੱਟ ਪੈ ਰਹੀ ਆ, ਮੈਂ ਦੇਖਿਆ ਕਿਤੇ ਨਹੀਂ ਪਈ।
ਹੂੰ ਬਿਲਕੁਲ ਹਾਂਜੀ। ਹੂੰ
ਪੰਜਾਬ ਸਰਕਾਰ ਨੂੰ ਤਾਂ ਹਰ ਰੋਜ਼ ਹੀ, ਹਰ ਮਹੀ ਹਰ ਰੋਜ਼ ਹੀ ਕੋਈ ਨਾ ਕੋਈ ਆਈ ਹੁੰਦੀ ਹੈ ਵੀ ਪੰਜਾਬ ਸਰਕਾਰ ਨੂੰ ਝਾੜ ਪਈ, ਪੰਜਾਬ ਸਰਕਾਰ ਨੂੰ ਝਾੜ ਪਈ।
ਹੂੰ ਜੀ ਹਾਂਜੀ। ਹੂੰ ਹੂੰ
ਇਹਦਾ ਮਤਲਬ ਪੰਜਾਬ ਸਰਕਾਰ ਦੇ ਜਿਹੜੇ ਅਧਿਕਾਰੀ ਹੈਗੇ ਆ ਉਹ ਬਿਲਕੁਲ ਸੁਹਿਰਦ ਨਹੀਂ ਗੇ, ਉਹ ਸੰਜੀਦਾ ਨਹੀਂ ਗੇ, ਉਹ ਕੰਮ ਹੀ ਨਹੀਂ ਕਰਦੇ ਪਏ, ਹਨਾ।
ਹੂੰ ਹੂੰ ਹੂੰ
ਉਹ ਸਿਰਫ ਹਰ ਰੋਜ਼ ਨੌ ਵਜੇ ਜਾਂਦੇ ਆ, ਪੰਜ ਵਜੇ ਆਉਂਦੇ ਆ ਤੇ ਮੁੜ ਜਾਂਦੇ, ਛੁੱਟੀਆਂ ਸ਼ਨੀਵਾਰ ਆ ਜਾਂਦੀਆਂ, ਫਿਰ ਸੋਮਵਾਰ ਚਲੇ ਜਾਂਦੇ ਆ, ਕੁਛ ਨਹੀਂ ਹੋ ਰਿਹਾ।
ਹੂੰ ਬਿਲਕੁਲ ਸਹੀ। ਸੋ ਖਹਿੜਾ ਸਾਹਿਬ, ਮੈਂ ਇੱਕ ਗੱਲ ਕਰਾਂ ਤਾਂ ਹਾਈ ਕੋਰਟ ਦੀ ਇਸ ਟਿੱਪਣੀ ਦਾ ਪੰਜਾਬ ਦੀ ਸਿਆਸਤ ਅਤੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਤੇ ਕੋਈ ਪ੍ਰਭਾਵ ਪੈ ਸਕਦਾ, ਕੀ ਲੱਗਦਾ ਤੁਹਾਨੂੰ?
ਦੇਖੋ ਗੱਲ ਹੈਗੀ ਕਿ ਹਾਈ ਕੋਰਟ ਵੱਲੋਂ ਬਹੁਤ ਸਾਰੀਆਂ ਟਿੱਪਣੀਆਂ ਕਈ ਵਾਰੀ ਆਈਆਂ, ਬਹੁਤ ਕੁਝ ਹੋਇਆ, ਲੇਕਿਨ ਸਰਕਾਰਾਂ ਦੇ ਕੋਲ ਨਾ, ਮੈਂ ਤੈਨੂੰ ਪਹਿਲਾਂ ਕਿਹਾ, ਪ੍ਰਭਾਵ ਤਾਂ ਪਵੇਗਾ ਜੇ ਲੋਕ ਜਾਗਰਤੀ ਹੋਊਗੀ।
ਹੂੰ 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 ਹਾਂਜੀ।
ਲੋਕਾਂ ਦੀ ਜਾਗਰਤੀ ਹੈ ਨਹੀਂ।
ਹੂੰ
ਇੱਕ ਕੁੱਤਿਆਂ ਨੂੰ ਬਚਾਉਣ ਲਈ ਕੈਂਡਲ ਮਾਰਚ ਚੱਲ ਸਕਦੀ ਹੈ ਤੇ ਸੁਪਰੀਮ ਕੋਰਟ ਆਪਣੇ ਫੈਸਲੇ ਬਦਲ ਲੈਂਦੀ ਵੀ ਲੋਕ ਕੁੱਤੇ ਬਚਾਉਣਾ ਚਾਹੁੰਦੇ ਆ, ਹਨਾ, ਵੀ ਇਹਨਾਂ ਨੂੰ ਕੀ ਕਰਨਾ ਹੈਗਾ।
ਹੂੰ ਬਿਲਕੁਲ ਸਹੀ ਗੱਲ। ਹਾਂਜੀ। ਹੂੰ ਹੂੰ
ਲੇਕਿਨ ਸਾਡਾ ਜਿਹੜਾ ਆਵਾਮ ਦਾ ਜਿਹੜਾ ਵਰਤਮਾਨ ਬੱਚੇ ਹੈਗੇ ਆ, ਜਿਨ੍ਹਾਂ ਦੇ ਮਤਲਬ ਭਵਿੱਖ ਖਤਰੇ 'ਚ ਹੈਗਾ,
ਹੂੰ ਹੂੰ
ਹਨਾ, ਸਕੂਲਾਂ ਅਧਿਆਪਕ ਨਾ ਹੋਣ ਕਰਕੇ ਜਾਂ ਹੋਰ ਇਨਫਰਾਸਟ੍ਰਕਚਰ ਨਾ ਹੋਣ ਕਰਕੇ ਜੋ ਚਾਹੀਦਾ, ਇੱਥੇ ਕੈਂਡਲ ਮਾਰਚ ਆਇਆ ਕੋਈ ਬਾਹਰ ਕਿਸੇ ਦਾ?
ਹੂੰ ਹੂੰ ਹੂੰ
ਜਦੋਂ ਲੋਕ ਹੀ ਸੁੱਤੇ ਪਏ ਆ, ਤੁਸੀਂ ਹੈਰਾਨ ਹੋ ਜਾਓਗੇ ਕਿ ਆਪਣੀਆਂ ਨਾ ਜਾਂਦੀਆਂ ਬਹੁਤ ਜਾਂਦੀਆਂ ਆ, ਸਕੂਲਾਂ ਦੇ ਪ੍ਰਿੰਸੀਪਲ ਹੀ ਆ ਜਾਂ ਸਕੂਲ ਟੀਚਰ ਹੀ ਹੈਗੇ ਆ, ਉਹ ਵੀ ਨਹੀਂ ਰੈਡੀ ਗੱਲ ਕਰਨ ਨੂੰ।
ਹਾਂਜੀ। ਹਾਂਜੀ। ਹੂੰ ਹੂੰ
ਯੂਨੀਅਨਿਸਟ ਹੈਗੇ ਆ, ਜਿਹੜੇ ਯੂਨੀਅਨਿਸਟ ਹੈਗੇ ਆ, ਉਹ ਵੀ ਲੜਾਈ ਆਪਦੇ ਲਈ ਲੜ ਰਹੇ ਆ।
ਹੂੰ
ਉਹਨਾਂ ਨੇ ਕਦੀ ਲੜਾਈ ਦੇ ਬੈਨਰ ਤੇ ਨਹੀਂ ਛਪਿਆ ਕਿ ਪੰਜਾਬ ਦੇ ਸਰਕਾਰੀ ਸਕੂਲਾਂ ਪੜ੍ਹ ਰਹੇ ਬੱਚਿਆਂ ਲਈ ਅਧਿਆਪਕ ਚਾਹੀਦੇ, ਉਹਨਾਂ ਦੇ ਬੈਨਰ ਤੇ ਇਹ ਨਹੀਂ ਹੁੰਦਾ, ਹਨਾ।
ਹੂੰ
ਉਹ ਕਹਿੰਦੇ ਸਾਨੂੰ ਪੱਕੇ ਕਰੋ, ਸਾਨੂੰ ਤਨਖਾਹ ਦੇਵੋ, ਦੇਵੋ ਕਿਹਦੇ ਵਾਸਤੇ?
ਹੂੰ
ਹਨਾ, ਕੋਈ ਵੀ ਸਿਰ ਦੇਵੇ।
ਜੀ।
ਮੈਨੂੰ ਨਾ ਮੈਂ ਦੇਖਦਾ ਕਿ ਆਪਾਂ ਇਹ ਸ਼ੁਰੂ ਕੀਤਾ, ਵਿਸ਼ਾ ਕੀਤਾ, ਖਾਸ ਕਰਕੇ ਮੇਰਾ ਖਿਆਲ ਆਪਣੇ ਚੈਨਲ ਨੇ ਕੀਤਾ ਵੀ ਐਜੂਕੇਸ਼ਨ ਨੂੰ ਅਪਲਿਫਟ ਕਰਨ ਵਾਸਤੇ।
ਜੀ। ਹੂੰ। ਹੂੰ।
ਤੂੰ ਯਕੀਨ ਕਰੀ ਇਸ ਗੱਲ ਦੇ ਕਿ ਮੇਰੇ ਬੜੇ ਪਰਮ ਮਿੱਤਰ ਕੀ ਹੈਗੇ ਆ ਜਿਹੜੇ ਆਪਣੇ ਨੂੰ ਬੜੇ ਸਮਝਦੇ, ਐਜੂਕੇਸ਼ਨ ਸਮਝਦੇ ਆ, ਤੇ ਮੈਨੂੰ ਕਿਸੇ ਨੇ ਕਦੀ ਫੋਨ ਨਹੀਂ ਕੀਤਾ।
ਹੂੰ। ਹਾਂਜੀ। ਹੂੰ।
ਮੈਂ ਪੁੱਛਦਾ, ਯਾਰ ਤੈਨੂੰ ਭੇਜਿਆ ਸੀ, ਸੁਣਿਆ ਸੀ?
ਹੂੰ।
ਉਹ ਭਾਜੀ ਟਾਈਮ ਜਿਹਾ ਲੱਗਾ ਨਹੀਂਗਾ। ਇਹਦਾ ਮਤਲਬ ਕੀ ਹੈ?
ਹੂੰ।
He is not educationist.
ਹੂੰ।
ਉਹ ਬਲੱਡੀ ਬਾਸਟਰਡ ਹੈਗਾ, ਉਹ ਸਿਰਫ ਤਨਖਾਹ ਲੈਣ ਆਇਆ ਸੀਗਾ।
ਜੀ।
ਔਰ ਮੈਨੂੰ ਨਾ ਕਈ ਵਾਰੀ ਨਾ ਕਰਮ ਕੀ ਦੱਸਾਂ ਤੈਨੂੰ, ਬੜੇ ਫੋਨ ਆਉਂਦੇ ਆ ਪ੍ਰਿੰਸੀਪਲ ਦੇ ਕਿ ਟੀਚਰਾਂ ਦੇ ਫੋਨ ਆਉਂਦੇ ਆ ਵੀ ਸਰ ਤੁਸੀਂ ਆਹ ਮੁੱਦਾ ਚੱਕਿਆ ਵਾ, ਮੈਨੂੰ ਸਾਨੂੰ ਬਹੁਤ ਚੰਗਾ ਲੱਗਾ, ਤੁਹਾਨੂੰ ਇੱਕ ਮੁੱਦਾ ਹੋਰ ਦਿੰਦੇ ਆ।
ਹੂੰ। ਹੂੰ ਹੂੰ। ਹਾਂਜੀ। ਹੂੰ।
ਆਹ ਮੁੱਦੇ ਮੇਰੇ ਨੇਗੇ,
ਹੂੰ। ਇਹ ਉਹਨਾਂ ਦੀ ਆਵਾਜ਼ ਬਣਦੇ ਨੇ।
ਇਹ ਲੋਕਾਂ ਨੇ ਮੈਨੂੰ ਮੁੱਦੇ ਦਿੱਤੇ। ਲੋਕੀ ਦਿੰਦੇ, ਕਹਿੰਦੇ ਸਰ ਆਹ ਚੱਕੋ,
ਹੂੰ। ਜੀ।
ਤੜਫੇ ਪਏ ਅਸੀਂ।
ਹੂੰ।
ਮੈਂ ਉਹਨਾਂ ਜਿਹੜੇ ਸੰਜੀਦਾ ਲੋਕ ਆ ਜਿਹੜੇ ਮੈਨੂੰ ਮੁੱਦੇ ਦਿੰਦੇ ਆ, ਜਿਹੜੇ ਆਪਣੇ ਇਸ ਚੈਨਲ ਨੂੰ ਮੁੱਦੇ ਦਿੰਦੇ ਹੈਗੇ ਆ ਵੀ ਆਹ ਲੋਕ ਮੁੱਦੇ ਹੈਗੇ, ਤੁਹਾਨੂੰ ਚੱਕਣਾ ਫਰਜ਼ ਬਣਦਾ ਜੇ ਤੁਸੀਂ ਇਸ ਇਸ ਫੀਲਡ ਨੂੰ ਚੱਕਿਆ ਤੇ, ਹਨਾ।
ਹੂੰ। ਜੀ। ਹੂੰ।
ਤੇ ਜਦੋਂ ਤੁਸੀਂ ਲੋਕ ਮੁੱਦੇ ਬਣਨਗੇ, ਲੋਕ ਸਾਹਮਣੇ ਆਉਣਗੇ, ਲੋਕ ਕੈਂਡਲ ਮਾਰਚ ਕਰਨਗੇ ਆਪਣੇ ਬੱਚਿਆਂ ਦੇ ਖਾਤਰ, ਅਸੀਂ ਪਤਾ ਕਿੰਨੇ ਤੈਨੂੰ ਕੀ ਤੇ ਮੈਨੂੰ ਕੀ,
ਹੂੰ। ਹੂੰ। ਹਾਂਜੀ ਜੀ।
ਹਨਾ। ਉਹ ਕਹਿੰਦੇ ਸਾਡੇ ਬੱਚੇ ਤੇ ਅਸੀਂ ਅਮੀਰ ਬੰਦੇ ਆ, ਸਾਡੇ ਬੱਚੇ ਤੇ ਪ੍ਰਾਈਵੇਟ ਤੇ ਮਹਿੰਗੇ ਸਕੂਲਾਂ 'ਚ ਪੜ੍ਹਦੇ ਆ, ਬੱਸਾਂ ਜਾਂਦੇ, ਏਸੀ ਸਕੂਲਾਂ 'ਚ ਪੜ੍ਹਦੇ ਆ, ਇਹ ਗਰੀਬ ਬੱਚੇ ਤੱਪਣਾ ਹੈਗੇ ਆ ਜੀ, ਤੱਪੜਾਂ ਵਾਲੇ ਸਕੂਲਾਂ 'ਚ ਇਹਨਾਂ ਦੇ ਕੀ ਹੈ?
ਹੂੰ। ਹੂੰ। ਹੂੰ, ਵੀ ਸਾਨੂੰ ਕੀ ਉਹਨਾਂ ਦੇ ਨਾਲ, ਹਨਾ।
ਜਦ ਕਿ ਉਹ ਸਕੂਲ ਮਾੜੇ ਨਹੀਂਗੇ, ਲੇਕਿਨ ਉਹਨਾਂ ਦਾ ਫਰਨੀਚਰ ਸਾਰਾ ਕੁਝ ਮਾੜਾ ਨਹੀਂਗਾ, ਸਭ ਕੁਝ ਵਧੀਆ, ਲੇਕਿਨ ਉੱਥੇ ਕੀ ਹੈ ਨਹੀਂ, ਅਧਿਆਪਕ ਹੈ
ਹੂੰ। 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 ਹੂੰ, ਬਿਲਕੁਲ ਸਹੀ ਗੱਲ ਹੈ ਜੀ।
ਨਹੀਂ।
ਸੋ ਬਿਲਕੁਲ ਜੀ, ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੀ ਸਖਤ ਟਿੱਪਣੀ ਅਤੇ ਸਿੱਖਿਆ ਵਿਭਾਗ ਦੇ ਸਕੱਤਰ ਨੂੰ ਸੰਪੂਰਨ ਸੱਚ ਪੇਸ਼ ਕਰਨ ਦੇ ਹੁਕਮ ਨੇ ਆਮ ਆਦਮੀ ਪਾਰਟੀ ਸਰਕਾਰ ਦੀ ਸਿੱਖਿਆ ਕ੍ਰਾਂਤੀ ਦੇ ਦਾਅਵਿਆਂ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ। ਇਸ ਅਦਾਲਤੀ ਦਖਲ ਨੇ ਪੰਜਾਬ ਦੀ ਸਿੱਖਿਆ ਪ੍ਰਣਾਲੀ ਦੇ ਵਿੱਚ ਅਸਲ ਤਬਦੀਲੀ ਦੀ ਸੰਭਾਵਨਾ ਜਗਾਈ ਹੈ। ਪਰ ਸਵਾਲ ਇੱਥੇ ਇਹ ਉੱਠਦਾ ਹੈ ਕਿ ਕੀ ਆਪ ਸਰਕਾਰ ਇਸ ਮੌਕੇ ਨੂੰ ਸੁਧਾਰਾਂ ਦੇ ਲਈ ਵਰਤੇਗੀ ਜਾਂ ਫਿਰ ਸਿੱਖਿਆ ਕ੍ਰਾਂਤੀ ਦਾ ਢਿੰਡੋਰਾ ਸਿਰਫ ਬਿਆਨਬਾਜ਼ੀ ਤੱਕ ਹੀ ਸੀਮਿਤ ਰਹੇਗਾ? ਤੇ ਜੇਕਰ ਸਰਕਾਰ ਨੇ ਤੁਰੰਤ ਕੋਈ ਕਦਮ ਨਾ ਚੁੱਕਿਆ ਤਾਂ ਇਹ ਮਾਮਲਾ ਵਿਰੋਧੀ ਪਾਰਟੀਆਂ ਦੇ ਲਈ ਸਿਆਸੀ ਹਥਿਆਰ ਬਣ ਸਕਦਾ ਹੈ, ਜੋ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਆਪ ਦੀ ਸਥਿਤੀ ਨੂੰ ਕਮਜ਼ੋਰ ਕਰ ਸਕਦਾ ਹੈ। ਸੋ ਇਹ ਅਦਾਲਤੀ ਦਖਲਬਾਜ਼ੀ ਪੰਜਾਬ ਦੇ ਵਿਦਿਆਰਥੀਆਂ ਅਤੇ ਅਧਿਆਪਕਾਂ ਦੇ ਲਈ ਇੱਕ ਨਵੀਂ ਸ਼ੁਰੂਆਤ ਦਾ ਸੁਨੇਹਾ ਲੈ ਕੇ ਆਇਆ ਹੈ, ਪਰ ਇਸ ਦੀ ਸਫਲਤਾ ਸਰਕਾਰ ਦੀ ਇੱਛਾ ਸ਼ਕਤੀ ਇੱਛਾ ਸ਼ਕਤੀ ਤੇ ਅਮਲ ਦੇ ਉੱਤੇ ਨਿਰਭਰ ਕਰੇਗੀ। ਸੋ ਖਹਿੜਾ ਸਾਹਿਬ, ਇਸੇ ਦੇ ਨਾਲ ਲੱਗਦਾ ਮੈਂ ਅਗਲਾ ਸਵਾਲ ਰੱਖਣਾ ਚਾਹਾਂਗੀ ਕਿ ਪੰਜਾਬ ਦੇ ਸਿੱਖਿਆ ਵਿਭਾਗ ਨੇ ਇੱਕ ਨਵਾਂ ਫਰਮਾਨ ਜਾਰੀ ਕੀਤਾ ਹੈ ਕਿ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਪੜ੍ਹਾਉਣ ਦੇ ਨਾਲ ਨਾਲ ਅਧਿਆਪਕ ਹੁਣ ਡਾਕਟਰ ਵੀ ਬਣਨਗੇ। ਪੇਰੈਂਟਸ ਟੀਚਰ ਮੀਟਿੰਗ ਦੇ ਦੌਰਾਨ ਬੱਚਿਆਂ ਦੇ ਸਮੇਤ ਸੌ ਲੋਕਾਂ ਦਾ ਬੀਪੀ ਚੈੱਕ ਕਰਨਾ ਹੋਵੇਗਾ ਤੇ ਅਧਿਆਪਕਾਂ ਨੂੰ ਸੌ ਲੋਕਾਂ ਦਾ ਬਲੱਡ ਪ੍ਰੈਸ਼ਰ ਚੈੱਕ ਕਰਕੇ ਰਿਕਾਰਡ ਸਾਂਭ ਕੇ ਰੱਖਣਾ ਹੋਵੇਗਾ, ਤੇ ਜੇ ਕਿਸੇ ਨੇ ਅਣਗਹਿਲੀ ਕੀਤੀ ਤਾਂ ਅਣਗਹਿਲੀ ਕਰਨ ਦੇ ਉੱਤੇ ਸਕੂਲ ਦੇ ਮੁਖੀ ਦੇ ਉੱਤੇ ਕਾਰਵਾਈ ਵੀ ਹੋਵੇਗੀ। ਤੁਸੀਂ ਇਸ ਨੂੰ ਕਿਸ ਸੰਦਰਭ ਦੇ ਵਿੱਚ ਦੇਖਦੇ ਹੋ?
ਕਰਮ ਗੱਲ ਹੈਗੀ ਆ ਕਿ ਅਸਲ ਵਿੱਚ ਗੱਲ ਹੈਗੀ ਕਿ ਐਜੂਕੇਸ਼ਨ ਦੇ ਵਿੱਚ ਨਾ ਬਹੁਤ ਕੁਝ ਹੈਗਾ ਜਿਹੜਾ ਐਜੂਕੇਸ਼ਨ ਨਾਲ ਸੰਬੰਧਿਤ ਹੈਗਾ, ਜਿਹੜਾ ਇਹ ਲੋਕਾਂ ਨੂੰ ਜਾਗਰਤ ਕਰਨਾ ਹੁੰਦਾ, ਠੀਕ ਆ।
ਹੂੰ ਹੂੰ।
ਲੇਕਿਨ ਉਹ ਜਾਗਰੂਕ ਕਰਨ ਦੇ ਵਿੱਚ ਤੁਸੀਂ ਦੇਖਿਆ ਕਿ ਤੁਸੀਂ ਆ ਪਰਾਲੀ ਨੂੰ ਅੱਗ ਨਾ ਲਾਓ ਜਾਂ ਹੋਰ ਨਾ ਲਾਓ, ਇਹ ਵੀ ਸਕੂਲਾਂ ਨੂੰ ਕੰਮ ਸੰਭਾਲਿਆ, ਹੋਰ ਗੈਰ ਵਿੱਦਿਅਕ ਕੰਮ ਵੀ ਸੰਭਾਲਿਆ ਗਿਆ।
ਜੀ ਹਾਂਜੀ। ਹੂੰ।
ਜਿੱਥੇ ਮਤਲਬ ਇਹਨਾਂ ਨੂੰ ਲੱਗਦਾ ਹੁੰਦਾ ਕਿ ਸਕੂਲ ਕਰ ਸਕਦੇ ਆ, ਗਲਤ ਹੈਗੀ ਆ, ਵਾਤਾਵਰਨ ਦੇ ਪ੍ਰਤੀ ਅਸੀਂ ਬੱਚਿਆਂ ਨੂੰ ਪੜ੍ਹਾਉਣਾ ਬਣਦਾ, ਪਰ ਇਹ ਨਹੀਂ ਪੜ੍ਹਾਉਣਾ ਪੈਂਦਾ ਕਿ ਸਕੂਲ ਬੰਦ ਕਰਕੇ ਲੋਕਾਂ ਨੂੰ ਪੜ੍ਹਾਉਣਾ ਤੁਰ ਪਓ, ਠੀਕ ਆ।
ਹੂੰ। ਹੂੰ ਜੀ ਬਿਲਕੁਲ ਹਾਂਜੀ।
ਅੱਛਾ, ਦੂਜੇ ਪਾਸੇ ਗੱਲ ਹੈਗੀ ਕਿ ਕਈ ਵਾਰ ਇਹਨਾਂ ਜਿਹੜੇ ਯੂਨੀਅਨਾਂ ਹੈਗੀਆਂ ਰੌਲਾ ਪਾ ਲੈਂਦੀਆਂ ਹੈਗੀਆਂ ਕਿ ਦੇਖੋ ਜੀ ਹੁਣ ਡਾਕਟਰ ਬਣ ਗਿਆ ਜੀ ਮਾਸਟਰ ਤੋਂ, ਅਸੀਂ ਪਹਿਲਾਂ ਬੂੰਦਾਂ ਪਾਉਂਦੇ ਸੀ ਪੋਲੀਓ ਦੀਆਂ, ਹੁਣ ਕਹਿੰਦੇ ਤੁਸੀਂ ਆਹ ਚੈੱਕ ਕਰੋ, ਤੁਸੀਂ ਆਹ ਚੈੱਕ ਕਰੋ, ਅਸੀਂ ਤਾਂ ਬਾਵਰਚੀ ਬਣ ਗਏ, ਮਿਡ ਡੇ ਮੀਲ ਆਪ ਬਣਾਉਂਦੇ, ਬੱਚਿਆਂ ਨੂੰ ਖਾਣਾ ਖਿਲਾਉਂਦੇ, ਹੈ ਨਾ।
ਹੂੰ। ਜੀ ਹਾਂਜੀ। ਹੂੰ। ਹੂੰ।
ਜਦੋਂ ਅਸੀਂ ਕਹਿੰਦੇ ਵੀ ਅਧਿਆਪਕ ਮਾਪਿਆਂ ਵਰਗੇ ਹੁੰਦੇ ਆ, ਤੇ ਮਾਪੇ ਕਿਸੇ ਨੇ ਅੱਜ ਤਾਈਂ ਕਿਹਾ ਵੀ ਮੈਂ ਬੱਚੇ ਦੀ ਦਰਦ ਨਹੀਂ ਵੇਖਣਾ, ਮੈਂ ਬੱਚਾ ਮੇਰਾ ਰੋਂਦਾ ਸੀ ਇਹਨੂੰ ਭੁੱਖ ਨਹੀਂ ਦੇਖਣੀ, ਮੈਂ ਇਹਦੀ ਪੀੜਾ ਨਹੀਂ ਦੇਖਣੀ, ਮੈਂ ਇਹਨੂੰ ਜਨਮ ਦੇਣਾ ਦੇ ਦਿੱਤਾ, ਇੱਦਾਂ ਹੁੰਦੀ ਕਦੇ?
ਹੂੰ। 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 ਹੂੰ, ਵੀ ਮੈਂ ਉਹਦੀ ਸਿਹਤ ਨਹੀਂ ਦੇਖਣੀ ਹੈ ਨਾ। ਹੂੰ। ਜੀ। ਹੂੰ ਹੂੰ।
ਬੱਚੇ ਦੀ ਪੂਰਨ ਪਰਸਨੈਲਿਟੀ ਦੀ ਸਰਬਪੱਖੀ ਵਿਕਾਸ ਲਈ ਸਾਨੂੰ ਬੱਚੇ ਦਾ ਸਾਰਾ ਕੁਝ ਦੇਖਣਾ ਪੈਣਾ। ਜੇਕਰ ਸਰਕਾਰ ਦੇ ਕੋਲ ਸਾਡੇ ਨਾ ਸਕੂਲਾਂ ਦੇ ਵਿੱਚ ਉਹਨਾਂ ਦੇ ਵੋਕੇਸ਼ਨ ਵਿਸ਼ੇ ਦੇ ਵਿੱਚ ਹੈਗਾ, ਇਹ ਹੈਲਥ ਕੇਅਰ ਆ ਗਿਆ, ਜਿੱਥੇ ਹੈਲਥ ਕੇਅਰ ਚੱਲਦਾ ਨਾ ਉੱਥੇ ਜਿਹੜੇ ਬੱਚੇ ਆ ਪੜ੍ਹਦੇ ਆ, ਉਹ ਬੱਚੇ ਪਲੱਸ ਟੂ ਤੋਂ ਬਾਅਦ ਇੱਕ ਉਹਨਾਂ ਨੂੰ ਨਰਸਿੰਗ ਦਾ ਕੋਰਸ ਨਹੀਂ ਕਰਨਾ ਪੈਂਦਾ, ਉਹ ਐਲੀਜੀਬਲ ਹੋ ਜਾਂਦੀਆਂ ਲੜਕੀਆਂ ਤੇ ਉਹ ਨਰਸ ਡਾਕਟਰ ਬਣ ਜਾਂਦੀਆਂ ਹੈਗੀਆਂ, ਉਹ ਬੀ ਪੀ ਚੈੱਕ ਕਰਦੀਆਂ, ਉਹ ਗਲੀ ਮੁਹੱਲੇ ਚੈੱਕ ਕਰ ਸਕਦੀਆਂ, ਉਹਨਾਂ ਨੂੰ ਕਿੱਟ ਮਿਲਦੀ ਬਕਾਇਦਾ।
ਹੂੰ ਹੂੰ ਹੂੰ। ਹੂੰ ਹੂੰ ਹੂੰ। ਹਾਂਜੀ। ਹੂੰ। ਹੂੰ, ਉਹਨਾਂ ਨੂੰ ਫਸਟ ਏਡ ਦਾ ਪਤਾ ਲੱਗ ਜਾਂਦਾ ਹੈ ਨਾ ਪੂਰੀ ਤਰ੍ਹਾਂ।
ਹਾਂ, ਹੁਣ ਜਿਹਨਾਂ ਸਕੂਲਾਂ ਵਿੱਚ ਇਹ ਹੈਗੇ ਆ ਬੱਚੇ, ਉਹ ਭਾਵੇਂ ਸਾਰੇ ਸਕੂਲ ਦਾ ਰੋਜ਼ ਬੀ ਪੀ ਚੈੱਕ ਕਰ ਲੈਣ, ਤੁਹਾਡਾ ਹੋਵੇ ਸਵੇਰੇ ਅਸੈਂਬਲੀ ਅੱਜ ਨੌਵੀਂ ਕਰ ਲਈ, ਛੇਵੀਂ ਕਰ ਲਈ, ਕੱਲ੍ਹ ਨੂੰ ਕਰ ਲਿਆ, It's good.
ਜੀ। ਹੂੰ। ਜੀ।
ਕਿਉਂਕਿ ਇਹ ਕਿਉਂ ਕੀਤਾ ਗਿਆ ਕਿ ਸਾਡੀਆਂ ਖੁਰਾਕਾਂ ਜਾਂ ਸਾਡਾ ਕਰਮ ਇੱਦਾਂ ਦਾ ਹੋ ਗਿਆ ਕਰਮ ਵੀ ਤਰਸਯੋਗ ਹੋ ਗਿਆ ਸੀ, ਸਾਨੂੰ ਤਣਾਅ ਬਹੁਤ ਆ ਗਿਆ।
ਹੂੰ। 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 ਜੀ ਬਿਲਕੁਲ ਹਾਂਜੀ।
ਅੱਜ ਇੰਨਾ ਤਣਾਅ ਆ, ਇੰਨੀ ਟੈਨਸ਼ਨ ਆ, ਇੱਕ ਪਲ ਬਹਿ ਜਾਣਾ ਮੇਰੇ ਕੋਲ ਗੱਲ ਸੁਣਾ ਕੋਈ ਹੈ ਨਹੀਂ ਗੱਲ ਕਿ।
ਹੂੰ। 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 ਹੂੰ ਜੀ।
ਅੱਜ ਸਿੰਗਲ ਫੈਮਿਲੀ ਸਿਸਟਮ ਜਦੋਂ ਆਇਆ, ਅੱਜ ਦਾਦੀ ਮਾਂ ਦੀਆਂ ਜਿਹੜੀਆਂ ਉਹ ਕਹਾਣੀਆਂ ਸੀਗੀਆਂ, ਜਿਹੜੀ ਦਾਦੀ ਮਾਂ ਦੀਆਂ ਬੱਚੇ ਕਹਾਣੀਆਂ ਸੁਣਦੇ ਸੀਗੇ, ਜਿਹਦੇ ਨਾਲ ਉਹਦਾ ਕੈਰੈਕਟਰ ਬਿਲਡਿੰਗ ਹੁੰਦੀ ਸੀਗੀ, ਉਹ ਵੀ ਰੁੱਸ ਗਿਆ, ਹੈ ਨਾ।
ਹੂੰ। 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 ਜੀ।
ਇੱਕ ਕੋਈ ਲੜਕੀ ਕੋਈ ਗਈ ਆ, ਉਹਨੇ ਨਾ ਆਈਲੈਟਸ ਦਾ ਪੇਪਰ ਦਿੱਤਾ ਤੇ ਜਾਇਆ ਵੀ ਕੋਈ any story of your grandmother, ਹੈ ਨਾ।
ਹੂੰ ਹੂੰ। ਜੀ।
ਤੇ ਉਹ ਵਿਚਾਰੀ ਬੜੀ ਸੱਚੀ ਸੁੱਚੀ ਸੀ, ਉਹ ਕਹਿੰਦੀ ਮੇਰੀ ਗ੍ਰੈਂਡਮਦਰ ਹੈ ਨਹੀਂ, ਹੈ ਨਾ, ਲਿਖ ਕੇ ਨਹੀਂ ਆਈ।
ਹੂੰ। ਹੂੰ ਹੂੰ।
ਹੁਣ ਜਿਹੜਾ ਬੱਚਾ ਚੰਗਾ ਸੀਗਾ ਉਹਨੇ ਕੋਈ ਵੀ ਸਟੋਰੀ ਵਧੀਆ ਲਿਖ ਕੇ ਲਿਖਤਾ, this is my grandmother story, ਹੈ ਨਾ।
ਹੂੰ। ਜੀ।
ਹੁਣ ਉਹ ਕ੍ਰੀਏਟਿਵਿਟੀ ਹੈ ਨਹੀਂ,
ਹੂੰ।
ਹੁਣ ਲਕੀਰ ਦੇ ਫਕੀਰ ਬੱਚੇ ਪੈਦਾ ਹੋ ਰਹੇ ਆ, ਉਹ ਸਿਲੇਬਸ ਤੇ ਮਹਦੂਦ ਹੈ।
ਬਿਲਕੁਲ ਸਹੀ ਗੱਲ ਹੈ।
ਜਿਹੜੀ ਇਹ ਕ੍ਰੀਏਟਿਵਿਟੀ ਸੀ ਨਾ ਕਿ ਮੈਨੂੰ ਆਹ ਗੱਲ ਪੁੱਛੀ ਆ, ਮੈਂ ਆਪਣੀ ਦਾਦੀ ਮਾਂ ਨੂੰ ਇਹ ਮਾਣ ਦੇ ਦੇਵਾਂ, ਹੈ ਨਾ, ਵੀ ਦਾਦੀ ਮਾਂ, ਮੈਂ ਉਸ ਖਾਨਦਾਨ ਦਾ ਬੱਚਾ ਵਾਂ ਜਿਹਦੇ ਮਤਲਬ ਦਾਦੀ ਮਾਂ ਦੇ ਕੋਲ ਆਹ ਕਹਾਣੀਆਂ, ਹੈ ਨਾ, ਉਹ ਹੈ ਹੀ ਨਹੀਂ।
ਜੀ। ਹੂੰ। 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 ਜੀ।
ਤੇ ਕਾਰਨ ਕੀ ਹੈਗਾ, ਹੈ ਨਾ, ਮਤਲਬ ਕਈ ਵਾਰੀ ਨਾ ਸਾਨੂੰ ਨਹੀਂ ਲੱਗਦਾ ਹੁੰਦਾ।
ਹੂੰ।
ਇੱਕ ਨਾ ਉਹ ਕਰੈਕਟਰ ਬਿਲਡਿੰਗ ਕਿੱਦਾਂ ਹੁੰਦੀ ਹੈ, ਕਿਸੇ ਨੂੰ ਪੁੱਛਿਆ ਵੀ, ਬੰਦੇ ਨੂੰ ਪੁੱਛਿਆ ਵੀ ਜੇ ਤੇਰੇ ਕੋਲ ਦੋ ਆ, ਇੱਕ ਤੇਰੀ ਪਤਨੀ ਆ, ਇੱਕ ਤੇਰੀ ਮਦਰ ਆ, ਤੇ ਤੂੰ ਫਸਟ ਚੁਆਇਸ ਕਿਹਨੂੰ ਦਊਂਗਾ,
ਹੂੰ। ਹਾਂਜੀ। ਹਾਂ ਹਾਂ। ਠੀਕ ਹੈ।
ਹੈ ਨਾ।
ਹੂੰ।
ਤੇ ਉਹਨਾਂ ਦੋਵਾਂ ਦੀ ਬਣਦੀ ਬੜੀ ਆ, ਪਤਨੀ ਤੇ ਮੁੰਡੇ ਦੀ ਬੜੀ ਬਣਦੀ ਆ ਆਪਸ ਵਿੱਚ, ਬੜਾ ਵਿਸ਼ਵਾਸ ਬੜਾ।
ਅੱਛਾ। ਹੂੰ ਹੂੰ।
ਫਿਰ ਜਦੋਂ ਬਹੁਤ ਬਣਦੀ ਤਾਂ ਬੰਦਾ ਦੇਖਿਆ ਕਿ ਅੱਜ ਅੱਜ ਤੇਰੇ ਕੋਲ ਤੇਰੀ ਪਤਨੀ ਤੇਰੀ ਵਧੀਆ ਵਾ, ਤੇਰਾ ਸਾਰਾ ਪਰਿਵਾਰ ਆ, ਪਰ ਜਦੋਂ ਚੁਆਇਸ ਹੀ ਇੱਕ ਹੋਵੇ ਵੀ ਇੱਕ ਰੱਖਣਾ, ਕਿਹਨੂੰ ਰੱਖੂੰਗਾ?
ਹੂੰ। ਹੂੰ।
ਤੇ ਉਹ ਕਹਿੰਦਾ ਮਦਰ।
ਅੱਛਾ ਜੀ।
ਉਹ ਕਹਿੰਦਾ, ਯਾਰ ਤੇਰੀ ਪਤਨੀ ਤੈਨੂੰ ਇੰਨਾ ਪਿਆਰ ਕਰਦੀ, ਸਤਿਕਾਰ ਕਰਦੀ ਆ, ਤੂੰ ਪ੍ਰੈਫਰੈਂਸ ਮਦਰ ਨੂੰ ਦਿੱਤੀ ਆ।
ਹੂੰ।
ਕਹਿੰਦਾ ਵੀ ਮੈਂ ਚਾਹੁੰਦਾ ਕਿ ਮੈਂ ਨਾ ਮੈਨੂੰ ਇਹ ਪਿਆਰ ਬਹੁਤ ਕਰਦੀ, ਸਤਿਕਾਰ ਬਹੁਤ ਦਿੰਦੀ ਆ, ਮੈਂ ਇਹਦਾ ਫਿਊਚਰ ਵੇਖਦਾ।
ਹੂੰ।
ਕਹਿੰਦਾ ਫਿਊਚਰ ਕਿੱਦਾਂ?
ਹੂੰ।
ਕਹਿੰਦਾ ਫਿਊਚਰ ਮੈਂ ਇਹ ਦੇਖਦਾ ਕਿ ਜੇ ਮੈਂ ਆਪਣੀ ਮਾਂ ਨੂੰ ਦੇਖਦਾ, ਮੇਰਾ ਬੱਚਾ ਵੀ ਆਪਣੀ ਮਾਂ ਨੂੰ ਦੇਖੇ, ਹੈਨਾ?
ਹੂੰ। ਕਿਆ ਬਾਤ ਹੈ ਜੀ। ਹੂੰ ਜੀ।
ਮੈਂ ਉਹਨੂੰ ਇਹ ਦੇ ਰਿਹਾ ਕਿ ਕੱਲ੍ਹ ਜਦੋਂ ਆਵੇ, ਮੇਰਾ ਬੱਚਾ ਜਿਹੜਾ ਹੈਗਾ ਉਹ ਆਪਣੀ ਮਾਂ ਤੋਂ ਮੁਨਕਰ ਨਾ ਹੋ ਜਾਵੇ,
ਹੂੰ। ਹੂੰ। ਹੂੰ, ਸਹੀ ਗੱਲ ਹੈ ਜੀ।
ਹੈਨਾ?
ਜੀ।
ਹੁਣ ਗੱਲ ਹੈਗੀ ਕਿ ਤੁਸੀਂ ਕਿਸ ਪੱਖ ਨਾਲ ਵੇਖਦੇ ਆ।
ਹੂੰ।
ਇਹ ਜਿਹੜੀਆਂ ਕਹਾਣੀਆਂ, ਜਿਹੜੀਆਂ ਇਹ ਸਟੋਰੀਆਂ, ਇਹ ਕਿਤਾਬਾਂ 'ਚ ਨਹੀਂ ਹੁੰਦੀਆਂ, ਇਹ ਮੈਥ ਦੇ ਸਿਲੇਬਸ 'ਚ ਨਹੀਂ ਹੈਗੀਆਂ, ਨਾ ਇਹ ਫਿਜ਼ਿਕਸ ਨਾ ਕੈਮਿਸਟਰੀ 'ਚ ਹੈ, ਹਨਾ?
ਜੀ। ਹੂੰ, ਬਿਲਕੁਲ, ਹਾਂਜੀ। ਹੂੰ। ਜੀ।
ਜੀਵਨ ਜਾਂਚ ਕਿੱਥੋਂ ਹੋਣੀ ਸੀ?
ਹੂੰ।
ਜੀਵਨ ਜਾਂਚ ਇੱਥੋਂ ਹੋਣੀ ਸੀ ਜੇ ਸਾਡੇ ਕੋਲ ਇਹ ਕੁਝ ਹੋਵੇ।
ਹੂੰ।
ਲੇਕਿਨ ਅਸੀਂ ਸਾਰਾ ਗੈਪ ਕਰ ਲਿਆ।
ਹੂੰ।
ਇਹ ਗੈਪ ਹੋਣ ਦੇ ਨਾਲ ਹੀ ਜਿਹੜਾ ਅਸੀਂ ਸਹੀ ਵਿਅਕਤੀ, ਸਹੀ ਵਿਦਿਆਰਥੀ ਜਿਹਨੇ ਵਿੱਦਿਆ ਦੇ ਅਰਥ ਜਾਣੇ ਸੀਗੇ, ਉਹ ਤੋਂ ਨਿਰਲੇਪ ਹੋ ਗਏ।
ਹੂੰ। ਹੂੰ, ਬਿਲਕੁਲ ਸਹੀ ਗੱਲ ਹੈ ਜੀ। ਸੋ ਬਿਲਕੁਲ ਜੀ, ਪੰਜਾਬ ਸਿੱਖਿਆ ਵਿਭਾਗ ਦਾ ਇਹ ਨਵਾਂ ਫਰਮਾਨ ਮਿਸ਼ਨ ਸਵਸਥ ਕਵਚ ਦੇ ਤਹਿਤ ਸਕੂਲਾਂ ਦੇ ਵਿੱਚ ਸਿਹਤ ਜਾਗਰੂਕਤਾ ਨੂੰ ਉਤਸ਼ਾਹਿਤ ਕਰਨ ਦਾ ਇੱਕ ਸਕਾਰਾਤਮਕ ਕਦਮ ਹੈ, ਪਰ ਇਸ ਦੇ ਨਾਲ ਅਧਿਆਪਕਾਂ ਨੂੰ ਸਿੱਖਿਆ ਦੇ ਨਾਲ-ਨਾਲ ਸਿਹਤ ਸੰਭਾਲ ਦੀ ਜ਼ਿੰਮੇਵਾਰੀ ਵੀ ਮਿਲੀ ਹੈ, ਜੋ ਵਿਦਿਆਰਥੀਆਂ ਅਤੇ ਸਮਾਜ ਦੀ ਭਲਾਈ ਦੇ ਲਈ ਬਹੁਤ ਹੀ ਮਹੱਤਵਪੂਰਨ ਹੈ। ਪਰ ਸਕੂਲਾਂ ਨੂੰ ਇਸ ਦੀ ਸਫਲਤਾ ਦੇ ਲਈ ਸਹੀ ਸਿਖਲਾਈ, ਸਾਧਨ ਤੇ ਸਮੇਂ ਦੀ ਪਾਬੰਦੀ ਨੂੰ ਯਕੀਨੀ ਬਣਾਉਣਾ ਹੋਵੇਗਾ। ਸੋ ਅਧਿਆਪਕਾਂ ਅਤੇ ਸਕੂਲ ਮੁਖੀਆਂ ਦੀ ਸਰਗਰਮ ਭਾਗੀਦਾਰੀ ਦੇ ਨਾਲ ਇਹ ਮੁਹਿੰਮ ਸਮਾਜ ਦੇ ਵਿੱਚ ਸਿਹਤ ਦੇ ਪ੍ਰਤੀ ਜਾਗਰੂਕਤਾ ਵਧਾਉਣ ਦੇ ਵਿੱਚ ਅਹਿਮ ਭੂਮਿਕਾ ਨਿਭਾਵੇਗੀ। ਸੋ ਖਹਿੜਾ ਸਾਹਿਬ, ਆਪਾਂ ਨੂੰ ਸਮੇਂ ਦੇ ਵਿੱਚ ਰਹਿ ਕੇ ਹੀ ਪ੍ਰੋਗਰਾਮ ਦੀ ਸਮਾਪਤੀ ਕਰਨੀ ਹੁੰਦੀ ਹੈ। ਤੁਸੀਂ ਸਟੂਡੀਓ ਦੇ ਵਿੱਚ ਆਏ, ਤੀਸਰੀ ਅੱਖ ਦੇ ਚਿੱਟੇ ਮੋਤੀਏ ਦੇ ਪ੍ਰੋਗਰਾਮ ਦੇ ਤਹਿਤ ਬਹੁਤ ਵਧੀਆ ਗੱਲਾਂ ਬਾਤਾਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਦੁਬਾਰਾ ਮਿਲਾਂਗੇ, ਨਵੇਂ ਵਿਸ਼ੇ ਤੇ ਗੱਲਬਾਤ ਕਰਾਂਗੇ। ਉਦੋਂ ਤੱਕ ਲਈ ਦੇ ਦਿਓ ਇਜਾਜ਼ਤ, ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।